ਮੰਮੀ ਦਾ ਵੀ ਕੱਖ ਵੀ ਹਾਲ, ਮੈਨੂੰ 15 ਮਿੰਟ ਕਹਿ ਕੇ ਤੇ ਇੱਥੇ ਬਿਠਾ ਲੱਗੇ ਆ ਤੇ ਅੱਧਾ ਘੰਟਾ ਹੋ ਗਿਆ, ਮੁੜੇ ਨਹੀਂ ਆ। ਕਿੱਥੇ ਵੀ ਬਹਿ ਜਾਂਦੇ ਨਾ ਤੇ ਗੱਲਾਂ 'ਚ ਡਹਿ ਪੈਂਦੇ ਆ ਮੁੜ ਕੇ ਕਰਨ, ਘਰ ਵੱਲ ਨਹੀਂ ਮੁੜ ਕੇ ਵੇਖਦੇ। ਉੱਤੋਂ ਮੈਂ ਟਿਊਸ਼ਨ ਜਾਣਾ ਵਾ ਤੇ ਉੱਤੋਂ ਮੰਮੀ ਨਹੀਂ ਹੁਣ ਆਉਣ ਡੇ। ਹੁਣ ਇਦਾਂ ਕਰਦਾ ਵਾਂ, ਚਲੀ ਜਾਣਾ ਵਾਂ, ਜੋ ਖਾਣਾ ਪੀਣਾ ਵਾ ਆਣ ਕੇ ਖਾ ਲੂੰਗਾ। ਹੁਣ ਮੰਮੀ ਨੂੰ ਡਹਿ ਪੈਣਾ ਉਡੀਕਣ, ਮੈਂ ਟਿਊਸ਼ਨ ਤੋਂ ਲੇਟ ਹੋ ਜਾਣਾ। ਉੱਤੋਂ ਮੇਰਾ ਸਿਲੇਬਸ ਕਿੰਨਾ ਇਕੱਠਾ ਹੋਇਆ ਵਾ, ਮੁੜ ਕੇ ਦੀਦੀ ਨੇ ਛੁੱਟੀ ਵੀ ਨਹੀਂ ਛੇਤੀ ਕਰਨੀ। ਆਣ ਕੇ ਮੁੜ ਕੇ ਮੈਂ ਖੇਡਣਾ ਵੀ ਆ, ਚਲੀ ਜਾਣਾ ਵਾ, ਆਣ ਕੇ ਖਾ ਲੂੰਗਾ। ਮੰਮੀ ਨੇ ਕੀ ਪਤਾ ਕਦੋਂ ਆਉਣਾ ਵਾ, ਭਾਵੇਂ ਸ਼ਾਮਾਂ ਉੱਥੇ ਪਾ ਆਉਣ।
ਕੀ ਇਹਨੇ ਜਲੂਸ ਕੱਢ ਕੇ ਤੇ ਰੱਖ ਦਿੱਤਾ ਸਾਡੇ ਘਰ ਦਾ। ਘਰ ਇਹਨੂੰ ਕਿਤੇ ਥਾਂ ਹੀ ਹੈ ਨਹੀਂ ਕਿਤੇ ਕਾਗਜ਼ ਰੱਖਣ ਨੂੰ ਤੇ ਆਹ ਸੂਟ ਰੱਖਣ ਨੂੰ। ਮੈਂ ਉਹਨਾਂ ਦੇ ਘਰ ਰੱਖ ਕੇ ਆਈ ਸੂਟ। ਹਾਂ।
ਭੈਣ ਜੀ, ਇਹ ਕੀ ਗੱਲ ਹੋ ਗਈ?
ਮੰਮੀ, ਲਿਫਾਫਾ ਦੇ ਦਿਓ, ਇਹਦੇ ਵਿੱਚ ਮੇਰਾ ਸੂਟ ਵਾ, ਹੋਰ ਕੁਝ ਨਹੀਂ ਇਹਦੇ ਵਿੱਚ ਹੈਗਾ।
ਧੀਏ, ਤੂੰ ਤੇ ਮੇਰਾ ਜਲੂਸ ਕੱਢ ਕੇ ਰੱਖਤਾ। ਜੋ ਹੈਗਾ ਮੈਂ ਵੇਖ ਲੈਨੀ ਲਿਫਾਫੇ ਦੇ ਵਿੱਚ ਕੀ ਹੈ। ਮੈਂ ਏਦਾਂ ਨਹੀਂ, ਕੁੜਮਾਚਾਰੀ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜਿਹੜਾ ਤੁਸੀਂ ਕਰਾਤਾ। ਮੈਂ ਤੇ ਕਿਸੇ ਦੇ ਥੱਲੇ ਝੁਕਾਂ ਨਾ, ਹੁਣ ਤੇ ਮੈਂ ਨੀਵੀਂ ਹੋ ਗਈ। ਧੀਆਂ ਦੇ ਸਿਰ ਅੱਗੇ ਨੀਵੇਂ ਹੁੰਦੇ, ਪਰ ਤੂੰ ਜ਼ਿਆਦਾ ਹੀ ਕਰਾਤਾ।
ਨਹੀਂ ਮੰਮੀ, ਮੈਂ ਤੁਹਾਨੂੰ ਦੱਸੀ ਜਾਂਦੀ ਆ, ਇਹਦੇ ਚ ਸੂਟ ਹੀ ਆ, ਕੁਝ ਨਹੀਂਗਾ, ਭਾਵੇਂ ਵੇਖ ਲਓ ਬੇਸ਼ੱਕ ਭਾਵੇਂ ਤੁਸੀਂ।
ਮੈਂ ਕਰਦੀ ਆ ਨਾ ਢੇਰੀ।
ਭੈਣ ਜੀ, ਇਹਨੇ ਨੀ ਵਾਰੇ ਆਉਣ ਦੇਣਾ।
ਹਾਂ।
ਜਿਹੜਾ ਝੂਠਾ ਬੰਦਾ ਹੋਏ ਨਾ, ਉਹ ਨੀ ਵਾਰੇ ਆਉਣ ਦਿੰਦਾ ਹੁੰਦਾ। ਸੱਚਾ ਜਿਹੜਾ ਉਹ ਸੱਚ ਬੋਲ ਹੀ ਲੈਂਦਾ ਵਾ।
ਮੈਂ ਕਰਦੀ ਨਾ ਢੇਰੀ, ਕੀ ਇਹਦੇ ਵਿੱਚ?
ਆ ਵੇਖ ਲੋ।
ਆ ਕੱਲਾ ਹੁਣ ਸੂਟ ਹੀ ਵਿੱਚੋਂ ਨਿਕਲਿਆ ਵਾ।
ਆ ਲੈ।
ਸਾਨੂੰ ਤੂੰ ਥੱਲੇ ਲਾਹ ਕੇ ਸੁੱਟ ਦਿੱਤਾ।
ਆ ਵੇਖ ਲੋ।
ਹੈਂ?
ਹੈਂ, ਮੈਨੂੰ ਆਂਦੇ ਸੀ ਇਹ ਝੂਠ ਬੋਲਦੀ ਆ। ਆ ਕਿੱਥੋਂ ਆਏ ਹੁਣ ਕਾਗਜ਼? ਨਾਲੇ ਇਹ ਪੂਰੇ ਨੀਗੇ ਕਾਗਜ਼। ਬਾਕੀ ਦੇ ਜਿਹੜੇ ਹੈਗੇ ਨਾ, ਉਹ ਵੀ ਦੱਸ ਉਹ ਕਿੱਥੇ ਗਏ ਆ।
ਮੰਮੀ, ਮੈਨੂੰ ਨਹੀਂਗਾ ਮਾਸਾ ਹੀ ਪਤਾ। ਮੈਂ ਏਦਾਂ ਹੀ ਲਿਫਾਫਾ ਫੜ ਕੇ ਨਾ ਤੇ ਮੈਂ ਫੜਾਏ, ਮੈਨੂੰ ਨਹੀਂ ਪਤਾ ਕਿ ਇਹਨਾਂ ਨੇ ਰੱਖਤੇ ਕਾਗਜ਼। ਮੈਨੂੰ ਐਵੇਂ ਝੂਠਿਆਂ ਕਰੀ ਜਾਣ ਡਈ ਤੁਹਾਡੇ ਤੋਂ ਹੁੰਦਿਆਂ ਹੀ।
ਆ ਵੇਖ ਲੋ ਭੈਣ ਜੀ, ਕਾਗਜ਼ ਮੈਂ ਇਹਦੇ ਸੂਟ ਦੇ ਵਿੱਚ ਕਿੱਦਾਂ ਰੱਖ ਦੇਣੇ ਸੀ ਵੀ ਜਿਹੜੇ ਆਂਦੀ ਇਹਨਾਂ ਰੱਖ ਦਿੱਤੇ ਆ। ਇਹਨੇ ਅੰਦਰੋਂ ਕੱਢ ਕੇ ਖੜੇ ਆ ਤੇ ਕਾਗਜ਼ ਮੇਰੇ ਪੂਰੇ ਨੀਗੇ, ਮੇਰੇ ਪੈਲੀ ਦੇ ਕਾਗਜ਼ ਨਹੀਂ ਵਿੱਚ ਹੈਗੇ। ਉਹ ਵੀ ਇਹਨੂੰ ਦੱਸੋ ਵੀ ਕਿੱਥੇ ਗਏ, ਕੱਢ ਕੇ ਤੇ ਇੱਥੇ ਦੇ ਦਵੇ, ਚੰਗੀ ਚਮਦੀ ਆ ਤੇ।
ਭੈਣ ਜੀ, ਇਹਨੇ ਤੁਹਾਡੇ ਕਿੱਦਾਂ ਕੱਢ ਲੈਣੇ ਸੀ? ਮੇਜਰ ਸਾਨੂੰ ਪੁੱਛਦੇ ਹੋ ਤੁਸੀਂ ਵੀ ਮੇਜਰ ਨੇ ਦਿੱਤੇ ਹੋਣਗੇ ਤੇ ਫੇਰ ਹੀ ਲਏ ਹੋਣਗੇ, ਜੇ ਲਏ ਵੀ ਹੋਣਗੇ ਤੇ।
ਨੀ ਭੈਣੇ, ਤੂੰ ਵੀ ਉਹ ਗਲਤੀ ਵੱਲ ਦੀ ਗੱਲ ਨਾ ਕਰ।
ਹਾਂ।
ਤੈਨੂੰ ਮੈਂ ਉਹ ਸਾਰੀ ਸੱਚਾਈ ਜਦੋਂ ਦੱਸਣ ਡਈ ਆ ਵੀ ਮੈਂ ਹਵੇਲੀ ਚਲ ਗਈ ਆ, ਇਹ ਬੈੱਡ ਫੋਲ ਕੇ ਤੇ ਵਿੱਚੋਂ ਕੱਢ ਲਿਆਈ ਆ। ਸਾਡੇ ਕੋਲ ਕਿਹੜੇ ਉੱਥੇ
ਪਰ ਹੈ ਤੇ ਨਹੀਂ ਭੈਣ ਜੀ ਏਦਾਂ ਦੀ, ਪਰ ਤੂੰ ਬਹੁਤ ਹੀ ਮੈਨੂੰ ਇਹਨੇ ਥੱਲੇ ਲਾਤਾ। ਧੀਏ, ਜੇ ਤੇਰੇ 'ਚ ਗਲਤੀ ਸੀ ਕੋਈ ਤਾਂ ਤੂੰ ਮੈਨੂੰ ਦੱਸ ਦਿਓ ਵੀ ਆਹ ਗੱਲ, ਤੂੰ ਕਾਗਜ਼ ਕੀ ਕਰਨੇ ਸੀ? ਹੈਂ, ਤੇਰਾ ਕੋਈ ਪਿੱਛਾ ਅੱਗਾ ਏਦਾਂ ਦਾ ਸੀ?
ਮੰਮੀ, ਮੈਂ ਨਹੀਂ ਕੱਢੇ, ਨਹੀਂ ਕੱਢੇ, ਤੁਸੀਂ ਕਿਉਂ ਨਹੀਂ ਯਕੀਨ ਮੇਰੇ ਤੇ ਕਰਦੇ?
ਮੈਨੂੰ ਯਕੀਨ ਨਹੀਂ ਹੁੰਦਾ ਜਦੋਂ ਉਹਨਾਂ ਨੇ ਮੇਰੇ ਅਗਾੜੀ ਰੱਖ ਦਿੱਤੇ, ਪਰ ਮੇਰਾ ਤੇ ਖਲੋਣ ਨੂੰ ਜੀ ਨਹੀਂ ਕਰਨ ਡਿਆ ਇੱਥੇ।
ਮੈਨੂੰ ਤੂੰ ਸੁਣ
ਨਾ ਇਹ ਆ ਬਗਾਨੀ ਧੀ ਨੂੰ ਪਤਾ ਲੱਗਾ, ਇਹ ਹੁਣ ਘਰ ਘਰ ਦੱਸੂ, ਆਪਣੇ ਪੇਕੇ ਦੱਸੂ ਜਾ ਕੇ, ਹੋਰ ਕਿਤੇ ਦੱਸੂਗੀ।
ਹੁਣ ਵੇਖਿਆ ਭੈਣ ਜੀ, ਤੁਹਾਨੂੰ ਗੁੱਸਾ ਚੜਿਆ ਕਿ ਨਹੀਂ? ਵੀ ਬਗਾਨੀ ਧੀ ਨੂੰ ਪਤਾ ਲੱਗਾ, ਨੂੰਹ ਨੂੰ ਪਤਾ ਨਾ ਲੱਗਦਾ।
ਤੇ ਮੈਂ ਤੇ ਕਦੇ ਇਹਨੂੰ ਕੁਛ ਕਰਨਾ ਦਵਾਂ।
ਹੈਂ?
ਇਹ ਜਿਹੜੀ ਜਾ ਜਾ ਕੇ ਤੇ ਘਰਾਂ 'ਚ ਲੋਕਾਂ ਦੇ ਚ ਦੱਸਣ ਡਈ, ਸਾਨੂੰ ਗੁੱਸਾ ਨਹੀਂ ਆਉਂਦਾ?
ਹੈਂ? ਤੇ ਤੂੰ ਮੈਨੂੰ ਦੱਸ ਦਿਓ ਧੀਏ, ਤੇ ਤਾਂ ਮੈਂ ਆਪੇ ਗੱਲ ਕਰਦੀ ਜਾਂ ਕਿਸ ਤਰ੍ਹਾਂ ਤੈਨੂੰ ਸਮਝਾਉਂਦੀ ਪੁੱਛਦੀ ਵੀ ਇਹ ਗੱਲ ਚੋਰੀਆਂ ਨਹੀਂ ਕਰੀਦੀਆਂ। ਹੈਂ?
ਐਡੀ ਵੀ ਭਾਬੀ ਜੀ ਤੁਹਾਨੂੰ ਕਿਹੜੀ ਜ਼ਰੂਰਤ ਪੈ ਗਈ ਸੀ ਵੀ ਜਿਹੜੇ ਤੁਸੀਂ ਚੋਰੀ ਕਾਗਜ਼ ਕੱਢੇ? ਜੇ ਤੁਹਾਨੂੰ ਲੋੜ ਸੀ ਤੇ ਤੁਸੀਂ ਮੰਗ ਕੇ ਲੈ ਲੈਂਦੇ। ਮੰਮੀ ਹੁਣਾਂ ਨੇ ਤੁਹਾਨੂੰ ਕਦੀ ਨਾ ਕੀਤੀ ਕਿਸੇ ਚੀਜ਼ ਤੋਂ?
ਤੂੰ ਨਾ ਚੁੱਪ ਹੀ ਕੀਤੀ ਰਹਿ, ਜਿੰਨੇ ਜੋਗੇਂਗੀ ਇੱਥੇ ਖਲੋਤੀ ਰਹਿ, ਵਿੱਚ ਸਾਡੀ ਚੰਗਾਰਾ ਨਾ ਦਈ ਜਾ, ਵਿੱਚ ਬੋਲਣ ਲੱਗ ਪਈ ਆ।
ਮੈਨੂੰ ਤਾਂ ਤੁਸੀਂ ਸ਼ੁਰੂ ਤੋਂ ਨਹੀਂ ਕੂਣ ਦਿੱਤਾ ਤੇ ਹੁਣ ਤੁਸੀਂ ਮੈਨੂੰ ਕਿੱਥੋਂ ਕੂਣ ਦੇਣਾ ਵਾ?
ਕਿਉਂ?
ਭੈਣ ਜੀ ਵੇਖ ਲੋ, ਸੁਣੀ ਜਾਓ।
ਉਹ ਘਰ ਦਾ ਮੈਂਬਰ ਨਹੀਂ ਆ।
ਮੇਰੇ ਪੁੱਤ ਨੂੰ ਪਤਾ ਲੱਗਾ, ਮੈਨੂੰ ਪੁੱਤ ਦੇ ਥੱਲੇ ਵੀ ਤੂੰ ਲਾਇਆ, ਮੈਨੂੰ ਨਹੁੰ ਦੇ ਥੱਲੇ ਵੀ ਲਾਇਆ।
ਨਹੀਂ, ਇੱਕ ਮਿੰਟ ਚੁੱਪ ਕਰੋ, ਚੁੱਪ ਕਰੋ ਮੰਮੀ। ਆਹ ਤੁਸੀਂ ਸਾਰੇ ਸਾਹਮਣੇ ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ। ਉਦਾਂ ਤੁਸੀਂ ਝੱਟ ਜਦੋਂ ਫੋਨ ਲਾਉਂਦੇ ਆ ਜਾਓ, ਉਹਨਾਂ ਨੂੰ ਵੀ ਕਿੱਦਾਂ ਕਹਿ ਦਈਏ ਗਲਤ ਵਾ? ਉਹ ਤਾਂ ਆਪਣੀ ਜਗ੍ਹਾ ਸਹੀ ਆ ਨਾ, ਕਾਗਜ਼ਾਂ ਰੋਣ ਡੇ ਉਦੋਂ ਦੇ ਉਹ।
ਤੇਰੀ ਰਿਸ਼ਤੇਦਾਰੀ ਜੋ ਆ ਨਾ, ਤੂੰ ਤਾਂ ਹੁਣ ਉਹਨਾਂ ਦੇ ਕਰਨਾ ਹੀ ਕਰਨਾ, ਤੂੰ ਮੇਰੇ ਤੇ ਥੋੜੀ ਯਕੀਨ ਕਰਨਾ ਵਾ ਕੋਈ। ਤੂੰ ਤੇ ਮੈਨੂੰ ਬਣਾਇਆ ਹੀ ਨਹੀਂ, ਤੂੰ ਤਾਂ ਹੁਣ ਉਹਨਾਂ ਦੀ ਬਣ ਗਈ ਆ। ਤੂੰ ਸੋਚਦੀ ਹੋਣੀ ਆ ਵੀ ਮੇਰੇ ਭਰਾ ਦਾ ਘਰ ਵਸ ਗਿਆ ਵਾ, ਤੂੰ ਤਾਂ ਉਹ ਕੁਝ ਹੀ ਚਾਹੁੰਦੀ ਸੀ।
ਨੀ
ਮੈਂ ਇਹੀ ਕੁਛ ਨਹੀਂ ਚਾਹੁੰਦੀ, ਜਿੱਥੇ ਸਹੀ ਆ ਉੱਥੇ ਸਹੀ ਨੂੰ ਸਹੀ, ਜਿੱਥੇ ਗਲਤ ਆ ਉਹ ਗਲਤ ਆ।
ਹੂੰ।
ਤੁਸੀਂ ਗਲਤੀ ਕੀਤੀ ਆ।
ਕਿੰਨੇ ਦਿਨ ਹੋ ਗਏ ਮੈਨੂੰ ਰੋਣ ਡਈ ਨੂੰ, ਮੈਂ ਬਿਮਾਰ ਪਈ ਇਹਨਾਂ ਕਾਗਜ਼ਾਂ ਦਾ ਕਰਕੇ, ਤੇ ਤੂੰ ਇੱਕ ਵਾਰੀ ਨਹੀਂ ਆਖਿਆ ਵੀ ਮੰਮੀ ਕੀ ਹੋਇਆ ਵਾ, ਕੋਈ ਗੱਲ ਨਹੀਂ ਮੈਂ ਲਏ ਆ। ਫੇਰ ਕੀ ਹੋਇਆ?
ਮੈਂ ਸੁਣਿਆ ਫੋਨ ਗਿਆ, ਮੈਂ ਆਪ ਉਦੋਂ ਦੀ ਬਿਮਾਰ ਪਈ ਆ, ਮੈਨੂੰ ਫਿਰ ਇਹਨੇ ਨਾਂ ਨਹੀਂ ਲਿਆ, ਮੈਨੂੰ ਤਾਂ ਇੱਥੇ ਆਣ ਕੇ ਸਭ ਕੁਝ ਪਤਾ ਲੱਗਾ। ਹੈਂ?
ਹੁਣ ਪਤਾ ਲੱਗ ਗਿਆ ਨਾ, ਹੁਣ ਭੈਣ ਜੀ ਕਿੱਦਾਂ ਤੜਫਦੀ ਵੀ ਮੇਰੀ ਨੂੰਹ ਨੂੰ ਪਤਾ ਲੱਗ ਗਿਆ। ਹੂੰ, ਸਾਨੂੰ ਨੀ
ਮੈਂ ਕਦੀ ਕੁਸਕਣ ਨਹੀਂ ਦਿੱਤੀਆਂ ਨਾ ਆਪਣੇ ਪੁੱਤ ਨੂੰ।
ਹੁਣ ਵਾਹ।
ਮੇਰੇ ਪੁੱਤ ਨੇ ਨਹੀਂ ਹੁਣ ਛੱਡਣਾ ਮੈਨੂੰ, ਉਹਨੇ ਕਹਿਣਾ ਮੰਮੀ ਇਹੋ ਜਿਹਾ ਕੰਮ ਕਰਾਉਣੀ ਆ।
ਹਾਏ ਹਾਏ, ਇਹ ਕੀ ਬਣਿਆ ਰੱਬਾ। ਆਂਦੇ ਹੁੰਦੇ ਆ ਇੱਕ ਝੂਠ ਛਪਾਉਣ ਦੇ ਮਾਰੇ ਨਾ ਸੌ ਛਪਾਉਣਾ ਪੈਂਦਾ ਵਾ। ਹੁਣ ਤੇ ਮੈਨੂੰ ਨਾ ਕੋਈ ਜਵਾਬ ਨਹੀਂ ਲੱਭਣ ਡਿਆ ਵੀ ਇਹਨਾਂ ਨੂੰ ਮੈਂ ਕੀ ਜਵਾਬ ਦੇਵਾਂ। ਹੁਣ ਤੇ ਮੈਂ ਨਾ ਆਪਣੀ ਮਾਂ ਦੇ ਹੁੰਦਿਆਂ ਵੀ ਝੂਠੀ ਹੋ ਗਈ ਆ। ਝੂਠੇ ਇਹ ਤੇ ਕਰਦੇ ਕਰਦੇ ਇਹਨਾਂ ਨੂੰ ਤੇ ਮੈਂ ਯਕੀਨ ਨਹੀਂ ਆਉਣ ਦਿੰਦੀ, ਪਰ ਹੁਣ ਮੈਂ ਕਰਾਂ ਵੀ ਤੇ ਕੀ ਕਰਾਂ ਹੁਣ ਮੈਂ।
ਆਪਣੀ ਕਿਹੜੇ ਕੰਮਾਂ 'ਚ ਰੁੱਝੀ ਆ ਉਹ ਮਾਂ ਇਹਨਾਂ ਦੀ। ਮਾਂ ਢਹਿੰਦੀ ਢੁੰਦੀ ਆ, ਪਾਣੀ ਪੂਣੀ ਤੇ ਮਗਰ ਲੈ ਹੀ ਆਉਂਦੀ ਸੀ ਨਾ, ਉਹ ਡਿੱਗੀ ਆ ਤੇ ਹੁਣ ਕੋਈ ਵੀ ਨਹੀਂ ਮੇਰੀ ਬਾਤ ਪੁੱਛਣ ਡਿਆ।
ਰਾਜ ਮੇਰੇ ਕਾਗਜ਼ਾਂ ਪੂਰੇ ਨੀ ਗੇ, ਕਈਆਂ ਦਿਨਾਂ ਦੀ ਮੈਂ ਬਿਮਾਰ ਪਈ ਆ, ਤੈਨੂੰ ਵੀ ਪਤਾ ਵਾ, ਤੇ ਮੇਰੇ ਸਾਰੇ ਕਾਗਜ਼ ਪੂਰੇ ਕਰ ਦੇ। ਮੇਰੇ ਪਿੰਨਾਂ ਲਾ ਲਾ ਕੇ ਰੱਖੇ ਸੀ, ਤੈਨੂੰ ਪਤਾ ਹੀ ਆ ਨਾ। ਤੇ ਹੁਣ ਜਿੱਥੇ ਵੀ ਕਿਤੇ ਦੇ ਆਈ ਚਾਹੇ ਰੱਖੇ ਆ ਨਾ, ਸਾਰੇ ਮੇਰੇ ਕਰ ਦੇ ਪੂਰੇ। ਭੈਣ ਜੀ ਪੁੱਛ ਲੋ ਇਹਨੂੰ ਵੀ ਕਾਗਜ਼ ਕਿੰਨੇ ਸੀਗੇ। ਘਰ ਦਾ ਤੇ ਮੇਰਾ ਕੋਈ ਵਿੱਚ ਕਾਗਜ਼ ਵੀ ਨਹੀਂਗਾ ਤੇ ਮੈਂ ਕੀ ਕਰਾਂ?
ਧੀਏ, ਹੁਣ ਮੈਂ ਤੈਨੂੰ ਝੂਠੀ ਆਖਾਂ ਕਿ ਇਹਨਾਂ ਨੂੰ ਆਖਾਂ? ਹੈਂ?
ਮੰਮੀ ਜੀ, ਮੇਰੀ ਸੁਣੋ ਗੱਲ, ਸੂਟ ਹੀ ਇਹ ਨਹੀਂ ਮੈਨੂੰ ਪਤਾ ਵੀ ਤੁਹਾਨੂੰ ਸੱਦ ਕੇ ਤੇ ਇਹਨਾਂ ਨੇ ਵਿੱਚ ਮੇਰੇ ਕਾਗਜ਼ ਵੀ ਰੱਖ ਦਿੱਤੇ ਆ ਸੂਟ ਦੇ ਵਿੱਚ, ਮੈਨੂੰ ਉਹਨਾਂ ਦੇ ਹੁੰਦਿਆਂ ਝੂਠੇ ਕਰੋਗੇ।
ਹਾਂ। ਤੂੰ ਤੇ ਆਨੀ ਆ ਕੱਲਾ ਹੀ ਸੂਟ ਆ, ਕੱਲਾ ਹੀ ਸੂਟ ਆ, ਤੇ ਉਹ ਵਿੱਚੋਂ ਕਾਗਜ਼ ਕਿੱਥੋਂ ਨਿਕਲ ਆਏ?
ਮੈਂ ਤੈਨੂੰ ਕਹੀ ਜਾਨੀ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਮੈਂ ਹੁਣ ਇਹਨਾਂ ਨੂੰ ਝੂਠਿਆ ਕਰਾਂ, ਮੈਂ ਤੇ ਤੂੰ ਝੂਠੀ ਇਸ ਹਿਸਾਬ ਦੇ ਨਾਲ ਤੇ।
ਤੁਸੀਂ ਮੈਨੂੰ ਕਰੀ ਜਾਓ ਬਸ, ਠੀਕ ਆ।
ਨਹੀਂ ਤੇ ਆ ਭੈਣ ਜੀ ਪੁੱਛੋ ਇਹਨੂੰ ਵੀ ਮੈਂ ਬਗਾਨੇ ਘਰ ਜਾ ਕੇ ਤੇ ਮੈਂ ਵਿੱਚ ਕਾਗਜ਼ ਰੱਖ ਆਈ ਆ?
ਹੈਂ?
ਜੇ ਸੂਟ ਹੀ ਕੱਲਾ ਲਿਆਈ ਆ ਤੇ ਆਹ ਕਿੱਥੋਂ ਆ ਗਏ ਵਿੱਚ? ਇਹ ਦੱਸੇ ਤੇ ਸਹੀ।
ਪੁੱਛੋ ਇਹਨੂੰ।
ਤੂੰ ਹੀ ਰੱਖੇ ਪੁੱਤ।
ਨਹੀਂ, ਸੂਟ ਤੂੰ ਦੇ ਕੇ ਆਏ, ਤੁਸੀਂ ਦੇ ਕੇ ਆਏ, ਤੇ ਕਾਗਜ਼ ਉਹਨਾਂ ਨੇ ਵਿੱਚ ਰੱਖ ਆਉਣੇ ਉੱਥੇ ਜਾ ਕੇ ਉਹਨਾਂ ਦੇ ਘਰ।
ਬਗਾਨੇ ਘਰ ਜਾ ਕੇ ਤੇ ਵੇਖ ਲਾ।
ਤੇ ਹੈ ਵੀ ਤਾਂ ਉਹਨਾਂ ਦੇ ਆਪਣੇ ਕਾਗਜ਼।
ਜੇ ਕਿਸੇ ਦੇ ਹੋਣ ਤਾਂ ਵੀ ਆਖੇ ਵੀ ਕਿਸੇ ਨੇ ਵਿੱਚ ਰੱਖੇ ਆ।
ਤਾਂ ਵੀ ਆਖੇ ਕਿਸੇ ਨੇ ਰਾਹ ਦਿੱਤੇ ਆ।
ਸੱਚ ਸੱਚ ਦੱਸ ਦੇ ਤੇ ਗੁੰਮ ਹੋ ਕੇ ਨਾ ਖਲੋ, ਮੈਂ ਕੱਢਣੇ ਜਾਣਦੀ ਆ, ਨਹੀਂ ਤੇ ਮੈਨੂੰ ਪਤਾ ਜਿੱਦਾਂ ਕੱਢਣੇ ਆ। ਕਿਤਾ ਸੁੱਜ ਗੁੰਮ ਗਈ ਆ ਵੀ ਖਰੇ ਮੇਰੀ ਮਾਂ ਦੇ ਹੁੰਦਿਆਂ ਤੇ ਭਰਜਾਈ ਦੇ ਕੋਈ ਗੱਲ ਨਹੀਂ ਕਰਨੀ, ਮੈਂ ਸਾਰੀਆਂ ਕਰਨੀਆਂ ਜਾਣਦੀ ਆ।
ਮਾਂ ਤੇ ਭੈਣ ਜੀ ਕਾਹੇ ਜੋਗੀ ਨਹੀਂ ਰਹੀ ਜਦੋਂ ਆਹ ਕੁਛ ਵੇਖ ਲਿਆ।
ਚੰਗਾ ਹੋਇਆ ਨਾ ਵੇਖ ਲਿਆ ਤੇ ਹੁਣ ਅੱਖੀ ਕੰਨੀ ਵੇਖੇ ਦਾ ਤੇ ਬੜਾ ਫਰਕ ਪੈਂਦਾ ਵਾ।
ਹੈਂ? ਇਹ ਤੇ ਆਂਦੀ ਸੂਟ ਸੂਟ, ਮੈਂ ਤੇ ਤਾਂ ਕਰਕੇ ਢੇਰੀ ਕਰਤਾ ਵੀ ਇਹ ਸੱਚ ਹੀ ਆ।
ਹੁਣ ਕਿਉਂ ਨਹੀਂ ਕੁੰਦੀ? ਮਾਰਾਂ ਇਹਦੇ ਬੂਥੇ ਦਾ ਚਪੇੜ, ਵੇਖੀ ਕੁੰਦੀ ਕਿ ਨਹੀਂ ਕੁੰਦੀ।
ਧੀਏ, ਮੇਰੇ ਕੋਲ ਤੇ ਖਲੋਤਾ ਨਹੀਂ ਜਾਂਦਾ, ਤੂੰ ਇਹਨੂੰ ਸਮਝਾ ਲੈ, ਇਹਨੂੰ ਪੁੱਛ ਲੈ।
ਬਹਿ ਜਾਓ ਇੱਥੇ, ਬਹਿ ਜਾਓ ਇੱਥੇ।
ਬਹਿ ਜਾਓ ਮਾਸੀ ਜੀ ਤੁਸੀਂ, ਐਵੇਂ ਤੁਹਾਨੂੰ ਕੁਛ ਹੋਣ ਲੱਗਿਆ ਤੇ ਫੇਰ।
ਬਹਿ ਜਾਓ।
ਆਹੋ।
ਬਹਿ ਜਾਓ।
ਦੀਦੀ, ਮੇਰੀ ਸੁਣੋ ਗੱਲ। ਹੁਣ ਚੱਲ ਮੈਂ
ਕਿਤਾ ਸਰੀਰ ਠੰਡਾ ਹੋਇਆ।
ਹੋਰ।
ਬੁੱਢੀ ਆ ਤੁਹਾਡੇ ਤੋਂ, ਤੇ ਮੈਂ ਤੁਹਾਨੂੰ ਸਮਝਾਉਂਦੀ ਚੰਗੀ ਲੱਗਦੀ ਆ? ਜੇ ਕਾਗਜ਼ ਹੈਗੇ ਤੁਸੀਂ ਕੱਢ ਕੇ ਦੋ, ਕਾਗਜ਼ ਕਾਹਤੋਂ ਨਹੀਂ ਦੇਣ ਡੇ?
ਕੋਈ ਨਹੀਂ।
ਮੇਰੀ ਸੁਣ ਮੰਨੂ ਗੱਲ, ਮੈਂ ਕਾਗਜ਼ ਜਿੱਥੇ ਦੇਣੇ ਉਹ ਮੈਂ ਦੇਤੇ ਆ। ਮੈਂ ਆਪਣੀ ਸਹੇਲੀ ਆਈ ਸੀ ਮੇਰੀ ਤੇ ਉਹ ਵੇਖ ਕੇ ਮੇਰੇ ਘਰ ਨੂੰ ਆਂਦੀ ਆ ਕਿਹੜੇ ਘਰ ਢੱਠੇ ਜਿਹਦੇ ਵਿੱਚ ਰਹਿਣ ਡਈ ਆ, ਤੇ ਮੈਂ ਉਹਦੇ ਮਗਰ ਲੱਗ ਗਈ ਤੇ ਮੈਂ ਉਹਨੂੰ ਦਿੱਤੇ ਆ ਕਾਗਜ਼। ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ, ਮੈਂ ਸ਼ਹਿਰ 'ਚ ਕੋਠੀ ਰਹਿਣੀ ਆ ਜਿੱਥੇ ਮੇਰਾ ਕੁਝ ਬਣੇ ਵੀ। ਮੈਨੂੰ ਆਹ ਦੋ ਕੁੱਲੀਆਂ ਦਿੱਤੀਆਂ, ਪੈਲੀ ਬੰਨੇ 'ਚ ਇਹਨਾਂ ਨੇ ਹਿੱਸਾ ਦਿੱਤਾ ਕੋਈ ਮੈਨੂੰ, ਮੈਂ ਇਹ 'ਚ ਗੁਜ਼ਾਰਾ ਕਰ ਸਕਦੀ ਆ?
ਸਭ ਕੁਝ ਦੀਦੀ ਤੁਹਾਡਾ ਹੀ ਆ, ਜਿੰਦੀ ਜਾਨ ਚ ਤੇ ਉਹਨਾਂ ਨੂੰ ਕਾਗਜ਼ ਦੋ, ਬਾਅਦ 'ਚ ਤੁਹਾਡੇ ਸਭ ਕੁਝ ਰਹਿਣਾ ਵਾ, ਹੁਣ ਤੇ ਉਹਨਾਂ ਨੂੰ ਫੜਾ ਦਿਓ ਤੁਸੀਂ।
ਨਾਲੇ ਭਾਬੀ ਜੀ, ਘਰ ਨੂੰ ਕੀ ਹੋਇਆ ਵਾ? ਘਰ ਬਹੁਤ ਸੋਹਣਾ ਬਣਾਇਆ ਵਾ, ਜਿੱਦਾਂ ਦੇ ਜ਼ਮਾਨੇ ਦਾ ਬਣਾਇਆ ਨਾ ਉਹਨਾਂ ਨੇ, ਚੰਗਾ ਹੀ ਬਣਾਇਆ ਵਾ, ਕਿਹੜੇ ਪਾਸਿਓਂ ਮਾੜਾ ਵਾ?
ਭੈਣ ਜੀ, ਤੁਸੀਂ ਦੱਸੋ ਘਰ ਮਾੜਾ ਵਾ? ਅਸੀਂ ਸਾਰਾ ਹੀ ਛੱਡ ਦਿੱਤਾ ਵਾ। ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਰਹੋ ਬਹੋ, ਜੋ ਮਰਜ਼ੀ ਕਰੋ। ਅਸੀਂ ਵੇਖ ਲਓ ਇੱਕ ਕੋਠੇ 'ਚ ਇਸ ਕਰਕੇ ਗੁਜ਼ਾਰਾ ਕਰਨ ਡਏ ਆ ਤੇ ਫੇਰ ਵੀ ਇਹਨੂੰ ਘਰ ਨਹੀਂ ਚੰਗਾ ਲੱਗਣ ਡਿਆ।
ਧੀਏ, ਇਹਨਾਂ ਦੇ ਕਾਗਜ਼ ਇਹਨਾਂ ਨੂੰ ਦੇ ਤੇ ਤੂੰ ਇਹ ਕੰਮ ਨਹੀਂ ਕਰਨਾ।
ਹਾਂ, ਜਿਹੜੇ ਆਂਦੇ ਇਹਨੇ ਸਹੇਲੀ ਨੂੰ ਦਿੱਤੇ, ਸਹੇਲੀ ਸਹੂਲੀ ਕਿਸੇ ਨੂੰ ਨਹੀਂ ਦਿੱਤੇ। ਮੈਨੂੰ ਕਵਲ ਖੜ ਅੰਦਰ, ਮੈਂ ਇਹਦੇ ਘਰ ਦੀ ਕਰਾਂ ਤਲਾਸ਼ੀ। ਇਹਨੇ ਸਹੇਲੀ ਨੂੰ ਕਾਗਜ਼ ਦਿੱਤੇ ਆ, ਕਿਹੜੀ ਸਹੇਲੀ ਆ? ਮੈਂ ਨਾ ਇੰਨੇ ਚਿਰ ਦੇ ਦਿੱਤੇ, ਸਹੇਲੀਆਂ ਨੂੰ ਲੋਕੀ ਕਾਗਜ਼ ਫੜਾ ਦਿੰਦੇ ਆ।
ਤੇ ਮੈਂ ਕੀ ਕਰਦੀ ਫਿਰ ਇਸ ਘਰ ਨੂੰ? ਕੀਤਾ ਕੀ, ਬਣਾਇਆ ਕੀ? ਉਹ ਜਿਹੜੀਆਂ ਦੋ ਕੁੱਲੀਆਂ ਚ ਬਿਠਾਤਾ ਤੇ ਮੰਮੀ ਜਿਹੜੇ ਤੁਸੀਂ ਬੈੱਡ ਦਿੱਤੇ ਸੀ ਨਾ, ਉਹ ਵੀ ਘਰਗਈ ਨੇ ਖਾ ਲਏ ਹੁਣ ਸਾਰੇ ਤੇ ਥੱਲੇ ਵਗਣ ਨੂੰ ਤਿਆਰ ਹੋਏ ਆ। ਆਂਦੀ ਉਹ ਮੰਜੇ, ਜੇ ਮੈਂ ਕਹਿ ਦੇਣੀ ਘਰੋਂ ਕੋਈ ਚੀਜ਼ ਲਿਆ ਦੇ ਨਾ, ਪੈਸਾ ਹੈ ਨੀਗਾ, ਪੈਸਾ ਹੈ ਨੀ। ਧੀ ਨੂੰ ਕਹਿੰਦੀ ਪੂਜੀ ਜਾਵਾਂ ਸਭ ਕੁਛ ਹੀ।
ਕੀ ਭੈਣ ਜੀ ਮੈਂ ਧੀ ਨੂੰ ਦੇਣ ਡਈ ਆ? ਇਹ ਧੀ ਦੀ ਵੈਰਨ ਬਣੀ ਆ, ਜੋ ਆਈ ਧੀ ਧੀ ਕਰੀ ਜਾਂਦੀ ਆ। ਅਸੀਂ ਤੇ ਮੇਜਰ ਨੂੰ ਵੀ ਨੀ ਮਾੜਾ ਸਮਝਿਆ, ਉਹਨੂੰ ਵੀ ਪੁੱਤਾਂ ਵਾਂਗੂ ਪਾਲਿਆ, ਪੋਤੀ ਬਣਾਇਆ, ਵਿਆਹਿਆ, ਸਾਰੇ ਕੰਮ ਕੀਤੇ ਤੇ ਇਹ ਇਹੋ ਜਿਹੀਆਂ ਗੱਲਾਂ ਕਰਦੀ। ਜਦੋਂ ਪੈਂਦੀ ਇਹਨੇ ਮੇਰੀ ਧੀ ਮੂੰਹ ਗਾੜੀ ਰੱਖੀ ਆ।
ਤੇ ਜਿਹੜੀ ਇਹ ਕਹਿੰਦੀ ਆ ਨਾ ਵੀ ਮੈਂ ਜਾ ਕੇ ਅੰਦਰ ਜਾ ਕੇ ਤਲਾਸ਼ੀ ਕਰਾਂ, ਇਹ ਗਿੱਝ ਗਈ ਆ। ਸੁਣ ਲਓ, ਇੱਕ ਦਿਨ ਇਹਨੇ ਮੇਰੇ ਹੱਥ ਵੀ ਚੁੱਕਿਆ, ਇਹਨੇ ਚਪੇੜ ਮਾਰੀ ਮੇਰੇ। ਜੇ ਡੈਡੀ ਆ ਉਹ ਨਹੀਂ ਚੰਗਾ ਬੋਲਦੇ, ਅੱਗੇ ਡੈਡੀ ਜਿਹੜੇ ਮੇਰੇ ਸਾਹਾਂ ਨਾਲ ਸਾਹ ਦਿੰਦੇ ਸੀ, ਉਹਨੂੰ ਚੁੱਕ ਚੁੱਕ ਕੇ, ਹੁਣ ਡੈਡੀ ਵੀ ਨੀ ਗੇ ਬੋਲਦੇ ਮੇਰੇ ਨਾਲ ਸਵਾਦ ਨਾਲ।
ਜਿਹੜਾ ਇਹ ਆਂਦੀ ਆ ਨਾ ਵੀ ਮੇਰੇ ਤੇ ਹੱਥ ਚੁੱਕਿਆ, ਐਸੇ ਗੱਲੋਂ ਚੁੱਕਿਆ ਸੀ ਉਹ। ਇਹ ਗਾੜੀਆਂ ਬੋਲਣੋਂ ਨਹੀਂ ਹਟਦੀ ਤੇ ਹੁਣ ਨਹੀਂ ਮੈਂ ਹੱਥ ਚੁੱਕਣਾ, ਚੁੱਕ ਮੈਂ ਹੁਣ ਵੀ ਲੈਣਾ ਈ ਓ। ਖੜ ਮੈਨੂੰ ਅੰਦਰ, ਇਹਨੂੰ ਕਹਿ ਮੈਨੂੰ ਹੱਥ ਲਾ ਕੇ ਦੱਸ।
ਮੈਂ ਘਰ ਜਾ ਕੇ ਵੇਖਾਂ ਨਾ, ਕੰਤੋ ਆਂਦੀ ਸੀ ਵੀ ਮੈਂ ਵੇਖੀ ਜਾਈਂ ਤੂੰ ਵੀ ਮੈਂ ਕੀ ਕਰਦੀ ਆ, ਖਰੇ ਕਿਹੜਾ ਸੱਪ ਕੱਢਣਾ ਵਾ। ਮੈਂ ਘਰ ਜਾ ਕੇ ਪਤਾ ਕਰਦਾ ਵਾਂ ਵੀ ਕੀ ਕੀ ਆਂਦੀ ਆ ਤੇ ਕੀ ਨਹੀਂ।
ਮੰਮੀ ਜੀ, ਜੇ ਤੂੰ ਹੁਣ ਮੇਰੀਆਂ ਸੁਣੋਗੇ ਨਾ ਤੇ ਤੁਹਾਡੀਆਂ ਅੱਖਾਂ ਆਪੇ ਖੁੱਲ ਜਾਣੀਆਂ ਤੇ ਤੁਹਾਡੀ ਧੀ ਨਾ ਕੀ ਕੁਝ ਕਰਦੀ ਰਹੀ ਏ। ਤੇ ਜੇ ਤੁਹਾਨੂੰ ਮੈਂ ਦੱਸੀਆਂ ਨਾ ਮੇਜਰ ਦੀਆਂ, ਮੇਜਰ ਆਇਆ ਛੁੱਟੀ ਤੇ ਉਹਦੀ ਛੁੱਟੀ ਨਹੀਂ ਕੱਟਣ ਦਿੱਤੀ ਇਹਨੇ, ਉਸੇ ਵੇਲੇ ਘਲਾਤਾ। ਉਹ ਸਾਨੂੰ ਫੋਨ ਨਹੀਂ ਕਰਦਾ। ਕਵਲ, ਤੈਨੂੰ ਮੈਂ ਕਹੀ ਜਾਂਦੀ ਹਾਂ ਵੀ ਮੰਮੀ ਨੂੰ ਅੰਦਰ ਲੈ ਕੇ ਨਾ, ਮੇਰੇ ਕੋਲ ਬੁਰਾ ਕੋਈ ਨਹੀਂ ਜੇ। ਤੁਸੀਂ ਗਿੱਝ ਗਏ ਜੇ ਵਾਰ-ਵਾਰ ਮੇਰੇ ਘਰ ਦੀ ਤਲਾਸ਼ੀ ਕਰਨ। ਤੁਹਾਨੂੰ ਮੈਂ ਕਹੀ ਜਾਂਦੀ ਅਜੇ ਪਿੱਛੇ ਮੁੜ ਜਾਓ, ਮੁੜ ਜਾਓ। ਮੰਮੀ ਕਹਿ ਦੇ, ਨਹੀਂ ਤੇ ਬੁਰੇ ਬੜੇ ਬਣਨਾ ਈ ਆਪਾਂ ਅੱਜ।
ਮੈਂ ਤੈਨੂੰ ਆਨੀ ਆ ਕਿ ਆਪਣੀ ਮਾਂ ਦੇ ਸਾਹਮਣੇ ਨਾ ਐਡੀ ਜ਼ਬਾਨ ਨਾ ਲੜਾ। ਮੈਂ ਉਹਦੇ ਹੁੰਦਿਆਂ ਵੀ ਚਪੇੜਾਂ ਛੱਡ ਦੇਣੀਆਂ ਤੇਰੇ ਮੂੰਹ ਤੇ।
ਕੋਈ ਗੱਲ
ਆਹੋ, ਪੁੱਛੋ ਇਹਨੂੰ, ਪੁੱਛਣਾ ਖਰੇ ਕਦੋਂ ਵਾ ਤੁਸੀਂ।
ਖਬਰਦਾਰ ਮਾਤਾ, ਜੇ ਮੇਰੇ ਅੰਦਰ ਪੈਰ ਪਾਇਆ, ਇੱਥੋਂ ਪਛਾਂ ਮੁੜ ਜਾ। ਅੱਗੇ ਤੁਸੀਂ ਮੇਰੇ ਤੇ ਚੋਰੀ ਦੇ ਇਲਜ਼ਾਮ ਲਾਏ ਨਾ, ਤੇ ਮੈਂ ਹੁਣ ਉਲਟਾ ਕੇਸ ਤੁਹਾਡੇ ਤੇ ਪਾਉਣਾ ਹੀ। ਹੁਣ ਮੈਂ ਪੁਲਿਸ ਸੱਦੂਗੀ। ਜਾਓ, ਤੁਰੇ ਜਾਓ ਘਰ ਨੂੰ ਆਪਣੇ, ਮੇਰੇ ਅੰਦਰ ਨੂੰ ਨਾ ਜਾਣਾ। ਉਹ ਲੈ ਜਾ ਪਛਾਂ ਨੂੰ।
ਇਹ ਤੇ ਬਾਅਦ ਚ ਪਤਾ ਲੱਗੂਗਾ ਵੀ ਤੂੰ ਉਲਟਾ ਸੱਦਦੀ ਕਿ ਮੈਂ ਸੱਦਦੀ ਆ। ਹੁਣ ਪੁਲਿਸ ਮੇਰੀ ਮੰਨਦੀ ਕਿ ਤੇਰੀ ਮੰਨਦੀ ਆ, ਇਹ ਵੀ ਲੱਗ ਜੂ ਤੈਨੂੰ ਹੁਣ ਪਤਾ। ਨਾਲੇ ਉਹ ਗੱਲ ਚੋਰੀ ਤੇ ਨਾਲੇ ਖੀਨਾ ਜੋਰੀ ਆ, ਜ਼ੋਰ ਵਾਲਾ ਕੰਮ ਕਰਨ ਡਈ ਨਾਲੇ। ਹੱਦ ਹੋ ਗਈ ਤੇਰੇ ਵਾਲੀ। ਨੀ ਤੂੰ ਤਾਂ ਸਾਡੇ ਕੁੱਲੇ ਵੀ ਵੇਚ ਛੱਡੇ। ਕੀ ਅਸੀਂ ਮਾੜਾ ਬਣਾਇਆ ਅਸੀਂ? ਦੱਸ ਤੇ ਸਹੀ।
ਦਿੱਤਾ ਕੀ ਤੁਸੀਂ ਮੈਨੂੰ, ਉਹ ਦੱਸੋ ਨਾ ਮੈਨੂੰ।
ਨੀ ਹੋਰ ਤੈਨੂੰ ਕੀ ਦੇਣਾ ਸੀ? ਤੂੰ ਦੱਸ ਵੀ ਕੀ ਲੈਣਾ ਸਾਡੇ ਕੋ? ਸਾਡੇ ਹੱਡ ਵੇਚ ਕੇ ਲੈ ਲਾ। ਹੋਰ ਦੱਸ ਵੀ ਇਹੋ ਕੋਈ ਹੁੰਦਾ ਵਾ?
ਮੰਮੀ, ਇੱਥੇ ਬਹੋ ਤੇ ਮੈਂ ਤੁਹਾਨੂੰ ਸਾਰੀ ਗੱਲ ਦੱਸਾਂ, ਇਹਨਾਂ ਮੇਰੇ ਨਾਲ ਕੀਤਾ ਕੀ ਸੀ। ਤੂੰ ਵੀ ਸੁਣ ਲੈ।
ਦੱਸ।
ਤੂੰ ਵੀ ਉਦਣ ਆਈ ਸੀ ਨਾ ਲੈ ਕੇ ਭਰਾ ਨੂੰ ਵੀ ਚੱਲ ਚੱਲੀਏ, ਹੁਣ ਕੇ ਆਈਏ ਦੀਦੀ ਦੀਆਂ, ਤੇ ਤੁਸੀਂ ਵੀ ਨਾ ਸੁਣੀਆਂ ਤੇ ਜਾ ਕੇ ਮੰਮੀ ਨੂੰ ਵੀ ਨਾ ਕੁਝ ਵੀ ਦੱਸਿਆ। ਤੁਸੀਂ ਫੇਰ ਇਹਨਾਂ ਦੇ ਸਿਰ ਤੇ ਮੈਨੂੰ ਬਿਠਾ ਕੇ ਉਹਨਾਂ ਦੇ ਜੁੱਤੀਆਂ ਖਵਾਲਣ ਵਾਸਤੇ। ਮੇਜਰ ਆਇਆ ਛੁੱਟੀ।
ਅੱਛਾ।
ਇਹਨਾਂ ਨੇ 10 ਦਿਨ ਦੀ ਛੁੱਟੀ ਨਹੀਂ ਕੱਟਣ ਦਿੱਤੀ ਉਹਨੂੰ। ਉਹਨੂੰ ਚੁੰਦਕਾਂ ਦੇ ਦੇ ਕੇ ਰਾਤ ਦਿਨ ਉਹਨੂੰ ਪੜ੍ਹਾ ਪੜ੍ਹਾ ਕੇ ਉਹਨੂੰ ਘਲਾ ਦਿੱਤਾ। ਉਹਨੇ ਵੀ ਮਾਂ ਦੇ ਪੁੱਤ ਨੇ ਮੁੜ ਕੇ ਸਾਨੂੰ ਮੁੜ ਕੇ ਫੋਨ ਨਾ ਕੀਤਾ। ਅੱਗੇ ਮੁੰਡੇ ਦਾ ਖਰਚਾ ਦਿੰਦਾ ਹੁੰਦਾ ਸੀ, ਉਹਨੇ ਉਹ ਵੀ ਨਾ ਘੱਲਿਆ। ਤੁਸੀਂ ਵੀ ਸਿਆਣੇ ਜੇ, ਮੈਂ ਖਰਚਾ ਕਿੱਥੋਂ ਵਰਤਾਂ?
ਖਰਚੇ ਤੋਂ ਤੇ ਇਹ ਭੁੱਖੀ ਰਹਿੰਦੀ ਆ, ਇਹਨੂੰ ਤਾਂ ਕੁਛ ਜੁੜਦਾ ਹੀ ਨਹੀਂਗਾ। ਮੁੰਡੇ ਦੀਆਂ ਪੜ੍ਹਾਈਆਂ ਦੇ ਖਰਚੇ ਅਸੀਂ ਦਈਏ, ਸਕੂਲ ਦੇ ਸਾਰੇ ਅਸੀਂ ਖਰਚੇ ਕਰਦੇ ਆ। ਇਹਨੂੰ ਪੁੱਛ ਵੀ ਕਿੱਦਣ ਇਹਨੇ ਖਰਚਾ ਦਿੱਤਾ ਵਾ। ਇਹ ਮੁੰਡੇ ਨੂੰ ਵੀ ਨੀ ਕਿਤੇ ਸਾਡੇ ਲਾਗੇ ਲੱਗਣ ਦਿੰਦੀ। ਸਾਡਾ ਪੁੱਤ ਵਾ, ਸਾਡਾ ਪੋਤਾ ਵਾ, ਸਾਨੂੰ ਉਹ ਬੁਰਾ ਲੱਗਦਾ ਵਾ? ਪੁੱਛ ਇਹਨੂੰ, ਮੂੰਹ ਤੇ ਬੈਠੀ ਆ।
ਨਹੀਂ ਭੈਣ ਜੀ, ਤੁਸੀਂ ਤੇ ਸੱਜਣ ਤੇ ਫੁੱਲਾਂ ਦੀ ਬਾਸ਼ਨਾ ਹੁੰਦੀ ਆ, ਤੇ ਕੋਈ ਗੱਲ ਨਹੀਂ, ਤੁਸੀਂ ਸੋਹਣੀ ਤਾਂ ਤੁਹਾਡੀ ਤੁਹਾਡੀ ਰਹਿਣੀ ਆ ਇਹ।
ਸਾਡੀ ਨੀ ਗੀ ਰਹਿਣੀ ਤੇ ਨਾ ਹੀ ਹੁਣ ਰੱਖਣੀ ਆ। ਮੁੰਡੇ ਨੇ ਤਾਂ ਕਿੰਨੀ ਵਾਰਾਂ ਕੱਢੀ ਆ, ਮੈਂ ਫੇਰ ਲੈ ਆਉਣੀ ਆ, ਫੇਰ ਗਲ ਨਾਲ ਲਾਉਣੀ ਆ ਵੀ ਚੱਲ ਕੋਈ ਗੱਲ ਨਹੀਂ, ਮੈਨੂੰ ਲਾਗੇ ਸ਼ਰੀਕਾ ਭਾਈਚਾਰਾ ਨਾ ਆਖੇ। ਇਹ ਇੱਕ ਨੂੰਹ ਤੇ ਉਹ ਵੀ ਕੱਢਤੀ ਇਹਨਾਂ ਨੇ ਘਰੋਂ।
ਧੀਏ, ਮੈਂ ਜਾਨੀ ਆ ਫਿਰ, ਤੁਸੀਂ ਤੇ ਮੈਂ ਨਹੀਂ, ਮੇਰੇ ਬਾਰੇ ਵਿੱਚ ਨਹੀਂ ਆਈ, ਵੱਸ ਚ ਗੱਲ ਨਹੀਂ ਆਈ। ਤੇਰੇ ਚ ਕੀ ਕਾਜ ਵਾ?
ਮੇਰੇ ਚ ਕੋਈ ਕਾਜ ਨਹੀਂਗਾ। ਤੁਸੀਂ ਆਏ ਸੀ ਨਾ, ਕਿਸੇ ਬੰਨੇ ਨਿਬੇੜਾ ਲਾ ਕੇ ਜਾਓ, ਠੀਕ ਆ? ਨਹੀਂ ਤੇ ਬਿਲਕੁਲ ਮੈਂ ਤੁਹਾਡੇ ਨਹੀਂ ਵੜਦੀ ਤੇ ਤੁਸੀਂ ਮੇਰੇ ਨਾਲ ਵੜਿਓ, ਜੇ ਤੁਸੀਂ ਇਹਨਾਂ ਦੀਆਂ ਹੀ ਸੁਣਨੀਆਂ ਵਾ ਤੇ।
ਆਹ ਸੁਣ ਲਓ ਗੱਲਾਂ, ਮਗਰੋਂ ਤੇਰੀ ਆਹ ਗੱਲ ਈ ਓ, ਸਾਨੂੰ ਵੀ ਆਂਦੀ ਵੀ ਮੇਰੇ ਵਿਹੜੇ ਨਾ ਵੜਿਓ, ਤੇਰੀ ਧੀ ਆਉਂਦੀ ਆ, ਉਹ ਨਾ ਮੇਰੇ ਵਿਹੜੇ ਵੜੇ। ਇਹਦਾ ਤੇ ਇਹ ਹੀ ਓ ਵੀ ਸਾਰਿਆਂ ਨੂੰ ਛੱਡ ਕੇ ਇਹ ਇਕੱਲੀ ਪ੍ਰਧਾਨ ਈ ਓ।
ਕੱਲੇ ਨੀ ਭਾਬੀ ਜੀ ਵੱਡੇ ਹੋਈਦਾ ਹੁੰਦਾ ਵੀ ਤੁਸੀਂ ਮਾਂ ਪਿਓ ਨੂੰ ਵੀ ਏਦਾਂ ਮੂੰਹ ਭਰ ਕੇ ਕਹਿਤਾ, ਇਹਨਾਂ ਤੋਂ ਬਗੈਰ ਤੁਹਾਡਾ ਗੁਜ਼ਾਰਾ ਹੋ ਜਾਊਗਾ?
ਉਹਨਾਂ ਮੇਰੀਆਂ ਸੁਣੀਆਂ? ਉਹਨਾਂ ਦੀਆਂ ਸੁਣੀ ਜਾਂਦੀ ਹੈ, ਮੇਰੀ ਇੱਕ ਵੀ ਸੁਣੀ ਇਹਨੇ?
ਤੇ ਜੋ
ਵੀ ਜਾਂ ਮੇਰੀ ਧੀ ਔਖੀ ਆ।
ਨੀ ਸੱਚੀ ਹੋਵੇ ਤੇ ਤੇਰੀਆਂ ਸੁਣਨ। ਉਹ ਇੱਥੇ ਕਿੱਦਾਂ ਝੂਠੀ ਹੁਣ ਹੋ ਗਈ ਵਿਚਾਰੀ, ਉਹਦੇ ਪਾਣੀਓਂ ਪਾਣੀ ਹੋਣ ਡਈ ਆ।
ਮੈਨੂੰ ਪਤਾ ਕੀ ਤੁਸੀਂ ਉਹਨੂੰ ਫੋਨ ਤੇ ਸਿਖਾਇਆ ਤੇ ਤੁਹਾਡੀ ਬੋਲੀ ਬੋਲੀ ਜਾਣ ਡਈ ਆ। ਧੀ ਦੀ ਤੂੰ ਉਹਨੇ ਇੱਕ ਵੀ ਨਹੀਂ ਸੁਣੀ, ਜਿਉਂ ਆਈ ਆ ਸੁਣਨ ਦਿੱਤੀ ਵੀ ਨਹੀਂ ਤੁਸੀਂ ਉਹਨੂੰ।
ਧੀਏ, ਮੈਂ ਬੜੀਆਂ ਸੁਣੀਆਂ, ਮੈਂ ਹੁਣ ਸੁਣਨ ਗੁਜਰਾ ਕੁਛ ਨਹੀਂ ਰਹਿ ਗਿਆ। ਮੈਂ ਜਾਨੀ ਆ ਤੇ ਤੂੰ ਇੱਥੇ ਮਰ, ਇੱਥੇ ਜੀ, ਜੋ ਮਰਜ਼ੀ ਕਰ, ਮੈਂ ਜਾਨੀ ਆ। ਮੇਰਾ ਤੇ ਕਹੇ ਖਲੋਣ ਜੋਗਾ ਨਹੀਂ ਰਿਹਾ ਤਾਂ। ਚੱਲ ਉੱਠ ਧੀਏ, ਚੱਲ ਗਏ, ਇਹਨਾਂ ਦਾ ਨਹੀਂ ਨਿਬੜਨਾ। ਚੰਗਾ ਭੈਣ ਜੀ।
ਹੁਣ ਮੈਂ ਕੀ ਕਹਿ ਸਕਦੀ ਆ ਭੈਣ ਜੀ, ਮੈਂ ਤਾਂ ਤੁਹਾਨੂੰ ਬਹਿ ਜਾ ਵੀ ਨਹੀਂ ਕਹਿ ਸਕਦੀ ਹੁਣ।
ਆ ਭਾਬੀ ਜੀ, ਤੁਸੀਂ ਬਹੁਤ ਸੋਹਣੀ ਕੀਤੀ ਆ। ਮਾਂ ਪਿਓ ਜਿਹੜੇ ਆ ਨਾ, ਇਹ ਛੱਡਣ ਵਾਲਾ ਸਾਗ ਨਹੀਂ ਹੁੰਦਾ। ਤੁਸੀਂ ਮੂੰਹ ਭਰ ਕੇ ਵੇਖ ਲਓ ਕਿਦਾਂ ਉਹਨਾਂ ਨੂੰ ਦੁਖੀ ਕਰਕੇ ਘਲਾਤਾ ਵਾ।
ਜੋ ਤੁਸੀਂ ਚਾਹੁੰਦੀਆਂ ਸੀ ਨਾ, ਉਹ ਹੋ ਗਿਆ ਵਾ। ਤੁਸੀਂ ਛਡਾਉਣੇ ਸੀ ਮੇਰੇ ਪੇਕੇ ਤੇ ਰਲ ਮਿਲ ਕੇ ਛਡਾਤੇ ਆ। ਜਿਹੜੀ ਇਹ ਵੀ ਆ ਨਾ, ਇਹ ਵੀ ਬੜਾ ਸੋਚਦੀ ਹੋਣੀ ਆ ਵੀ ਮੈਂ ਮੰਮੀ ਨੂੰ ਲੈ ਕੇ ਤੇ ਚੱਲੀ ਆ। ਪਹਿਲਾਂ ਤੁਸੀਂ ਜਦੋਂ ਆਉਣ ਲੱਗੀਆਂ ਸੀ, ਤੁਹਾਡਾ ਫਰਜ਼ ਨਹੀਂ ਸੀ ਮੈਨੂੰ ਫੋਨ ਕਰਨ ਦਾ ਵੀ ਦੀਦੀ ਤੇਰੀ ਸੱਸ ਫੋਨ ਕਰਨ ਡਈ ਸੀ, ਆਈਏ ਜਾਂ ਨਾ ਆਈਏ? ਤੁਸੀਂ ਚੁੱਕੀ ਸਕੂਟਰੀ ਤੇ ਦੋਵੇਂ ਨੌ ਸੱਸ ਭੁੜਕਦੀਆਂ ਇੱਧਰ ਨੂੰ ਆ ਗਈਆਂ ਸੀ। ਉਹ ਦਿੱਤਾ ਨਾ ਜਿਹੜਾ ਤੂੰ ਚਾਹੁੰਦੀ ਵੀ ਇਹਦੀ ਮਾਂ ਸੁੱਟ ਜੇ, ਸੁੱਟ ਗਈ ਆ ਨਾ, ਹੁਣ ਤੂੰ ਸੌਖੀ ਰਹਿ ਜੀ।
ਨਹੀਂ, ਕੀ ਮੈਂ ਚਾਹੁੰਦੀ ਸੀ? ਅਸੀਂ ਤੁਹਾਡੀਆਂ ਸੁਣਦੇ ਰਹੇ ਨਾ, ਕਿੰਨਾ ਚਿਰ ਸੁਣੀਆਂ ਵਾ। ਅੱਜ ਤੁਹਾਡੀ ਜਦੋਂ ਗਲਤੀ ਹੋਈ, ਤੁਸੀਂ ਭਰ ਕੇ ਮੂੰਹ ਮੈਨੂੰ ਕਹਿ ਦਿੱਤਾ ਵੀ ਜੋ ਤੂੰ ਚਾਹੁੰਦੀ ਉਹ ਹੋ ਗਿਆ। ਕੀ ਮੈਂ ਕਰ ਦਿੱਤਾ ਮਾੜਾ ਤੁਹਾਡਾ?
ਇਹੋ ਕੁਝ ਤੂੰ ਚਾਹੁੰਦੀ ਹੋ ਗਿਆ। ਜਾ ਤੂੰ ਵੀ ਤੁਰੀ ਜਾ ਚੁੱਪ ਕਰਕੇ ਮਾਂ ਦੇ ਮਗਰ, ਤੂੰ ਕੋਈ ਇੱਥੇ ਬੈਠੀ ਕਰਦੀ ਮੇਰੇ ਲਾਗੇ।
ਜੇ ਕਿਤੇ ਤੁਹਾਡਾ ਅੱਜ ਵੀਰ ਆਇਆ ਹੁੰਦਾ ਨਾ, ਤੇ ਉਹਨੇ ਵੀ ਸੁਣ ਕੇ ਤੁਹਾਨੂੰ ਹੀ ਗਲਤ ਕਹਿ ਕੇ ਜਾਣਾ ਸੀ। ਉਹਨੇ ਇੱਥੇ ਨਾ ਸਾਨੂੰ ਹੁਣ ਵੜਨ ਦੇਣਾ ਵਾ ਤੇ ਨਾ ਹੀ ਹੁਣ ਆਉਣਾ ਹੀ ਆ।
ਜਾ ਜਿੱਧਰ ਮਾਂ ਗਈ ਉਧਰ ਤੂੰ ਵੀ ਤੁਰੀ ਜਾ, ਤੂੰ ਇੱਥੇ ਕਰਨ ਡਈ ਆ।
ਪਰ ਮੈਨੂੰ ਹਜੇ ਵੀ ਤੁਹਾਡਾ ਦੁੱਖ ਆਉਣ ਡਿਆ, ਪਰ ਤੁਸੀਂ ਮੂੰਹ ਭਰ ਕੇ ਕਹੀ ਜਾਂਦੇ ਇੱਕੋ ਹੀ ਗੱਲ।
ਮੇਰਾ ਨੀ ਕਿਸੇ ਨੂੰ ਵੀ ਦੁੱਖ ਹੈਗਾ, ਠੀਕ ਆ? ਮੈਂ ਕੱਲੀ ਆ ਤੇ ਕੱਲੀ ਆ, ਨਾ ਮੈਂ ਸਹੁਰਿਆਂ ਦੀ ਸੁਣਨੀ ਤੇ ਨਾ ਮੈਂ ਤੁਹਾਡੀਆਂ ਸੁਣਨੀਆਂ, ਠੀਕ ਆ?
ਵੇਖਿਆ ਮੈਨੂੰ ਕੱਲੀ ਪ੍ਰਧਾਨੀ ਹੋਏ, ਇਹ ਕਿਸੇ ਦੀ ਸੁਣਦੀ ਆ? ਤੁਸੀਂ ਆਖੀ ਤਾਂ ਜਾਂਦੇ ਸੀਗੇ। ਉਹ ਗੱਲ ਆ, ਉਹ ਅਹੀਂ ਆ ਜਿੰਨਾ ਰੱਖੀ ਆ ਚੰਗੀਆਂ ਮਾੜੀਆਂ ਸੁਣ ਸੁਣ ਕੇ ਫਿਰ ਅਸੀਂ ਇੱਥੇ ਸਿਰ ਦਿੰਦੇ ਆ ਵੀ ਦੋ ਸ਼ਰੀਕਾ ਨਾ ਸਾਨੂੰ ਆਖੇ ਵੀ ਇੱਕ ਨਹੁੰ ਆ, ਇਹ ਉਹਦੇ ਨਾਲ ਵੀ ਨਹੀਂ ਲਾ ਕੇ ਖਾਂਦੇ। ਇਹ ਤਾਂ ਹੱਦ ਕਰ ਦਿੰਦੀ ਆ, ਨਹੀਂ ਮੈਨੂੰ ਕਿਸੇ ਦੀ ਵੀ ਲੋੜ ਨਹੀਂ, ਇਹ ਤਾਂ ਰੱਬ ਨੂੰ ਵੀ ਨਹੀਂ ਯਾਦ ਰੱਖਦੀ।
ਏਦਾਂ ਨੀ ਦੀਦੀ ਕਰੀਦਾ ਈਦਾ, ਸਿਆਣੇ ਬਣੋ। ਪੁੱਤ ਤੁਹਾਡੇ ਜਿੱਡਾ ਜਵਾਨ ਹੋਇਆ ਵਾ, ਏਦਾਂ ਕਰਦੇ ਚੰਗੇ ਲੱਗੀਦਾ ਰੋਜ਼ ਦਿਹਾੜੀ?
ਮੈਂ ਬੜੀ ਸਿਆਣੀ ਆ, ਮੈਂ ਇੱਥੇ ਨਹੀਂ ਜੇ ਰਹਿਣਾ। ਬੇਸ਼ੱਕ ਉੱਥੇ ਭਾਵੇਂ ਤਰਪਾਲ ਦੀ ਕੁੱਲੀ ਬੰਨ ਕੇ ਨਾ ਤੇ ਮੈਨੂੰ ਉੱਥੇ ਵਾੜ ਜਾਓ ਤੇ ਮੈਂ ਉੱਥੇ ਰੋਟੀ ਪਕਾ ਕੇ ਖਾ ਲੂੰਗੀ, ਠੀਕ ਆ? ਮੈਂ ਛੱਤਰਾਂ 'ਚ ਨਹੀਂ ਰਹਿਣਾ ਇਹਨਾਂ ਦੇ ਵਿੱਚ।
ਸਾਡੇ ਵੱਲੋਂ ਜਿੱਥੇ ਮਰਜ਼ੀ ਰਹਿ, ਜੇ ਤੂੰ ਸਾਡਾ ਨਹੀਂ ਕਹਿਣਾ ਮੰਨਣ ਡਈ, ਭਾਵੇਂ ਕੁੱਲੀ ਬੰਨ ਤੇ ਭਾਵੇਂ ਝੁੱਗੀ ਬੰਨ, ਜੋ ਮਰਜ਼ੀ ਬੰਨ।
ਜਾ ਤੁਰੀ ਜਾ ਚੁੱਪ ਕਰਕੇ।
ਆਈ ਮਗਰ।
ਅਸੀਂ ਤਾਂ ਚਲੇ ਹੀ ਜਾਣਾ ਵਾ, ਅਸੀਂ ਕਿਹੜਾ ਉਹ ਲੱਗੇ। ਜਾਂ ਉਹਨੇ ਵੇਖੀ ਤੁਹਾਨੂੰ ਕਿਤੇ ਫੋਨ ਕਰੇਂਗੇ ਨਾ, ਤਰਲੇ ਵੀ ਲੈਂਗੇ ਗੱਲ ਕਰਨ ਨੂੰ, ਤੁਹਾਡੇ ਨਾਲ ਉਹਨੇ ਗੱਲ ਵੀ ਨਹੀਂ ਕਰਨ ਦੇਣੀ ਕਿਤੇ ਮੈਨੂੰ ਹੁਣ।
ਉਹ ਵੇਖੂੰਗੀ ਨਾ ਆਪਣੀ ਜਦੋਂ ਭਰਾ ਨੂੰ ਫੋਨ ਕਰੂੰਗੀ, ਉਹ ਵੀ ਮੇਰੀਆਂ ਸੁਣੂਗਾ ਨਾ ਤੇ ਦੱਸੂਗੀ ਨਾ ਵੀ ਆਹ ਕੁਝ ਇੱਥੇ ਕਰਕੇ ਗਈਆਂ ਈ ਓ।
ਤੇ ਮੈਂ ਵੀ ਜਾ ਕੇ ਦੱਸਦੀ ਨਾ ਵੀ ਆਹ ਕੁਛ ਕੀਤਾ ਈ ਤੁਹਾਡੀ ਭੈਣ ਨੇ, ਆਹ ਚੰਦ ਚਾੜੇ। ਤੁਸੀਂ ਬੜੀ ਜਲਦੀ ਜਾਂਦੇ ਭੈਣ ਦੇ ਆਖੇ ਲੱਗ ਕੇ, ਆਹ ਭੈਣ ਦੀਆਂ ਕਰਤੂਤਾਂ ਜੇ।
ਭਰਦੀ ਜਾ ਕੇ ਕੰਨ ਜਿੰਨੇ ਭਰੇ ਜਾਂਦੇ, ਹੋਰ ਕੀ ਕਰਨਾ? ਅੱਗੇ ਵੀ ਤੂੰ ਉਹਦੇ ਕੰਨ ਭਰਦੀ ਰਹੀ, ਰਹਿੰਦੇ ਖੁੰਦੇ ਹੁਣ ਤੂੰ ਮਾਂ ਦੇ ਭਰ ਛੱਡਣੇ ਜਾ ਕੇ ਵੀ ਮੰਮੀ ਦੀਦੀ ਦਾ ਕਸੂਰ ਨਿਕਲਿਆ ਨਾ ਉੱਥੇ, ਮੰਮੀ ਦੀਦੀ ਦਾ ਕਸੂਰ ਨਿਕਲਿਆ ਨਾ।
ਤੇ ਮੰਮੀ ਨੇ ਸਾਰਾ ਕੁਛ ਵੇਖ ਹੀ ਲਿਆ, ਮੰਮੀ ਨੇ ਕਿਹੜਾ ਮੈਂ ਜਾ ਕੇ ਦੱਸਣਾ, ਮੰਮੀ ਨੇ ਆਪਣੇ ਅੱਖੀਂ ਵੇਖਿਆ ਸਾਰਾ ਕੁਛ ਆਪਣੀ ਧੀ ਦਾ।
ਜੇ ਭਲਕੇ ਮੈਂ ਮੰਮੀ ਨਾਲ ਏਦਾਂ ਕਰਾਂ ਤੇ ਫਿਰ ਤੁਸੀਂ ਕਿੰਨੇ ਕੁ ਚੰਗੇ ਕਹਿਣਾ ਮੈਨੂੰ।
ਹੁਣ ਕੁੰਦੀ ਨਹੀਂ ਦੇ ਜਵਾਬ।
ਅੱਗੇ ਤੋਂ ਢਿੱਲੀ ਕਰਦੀ ਸੀ ਮੰਮੀ।
ਹਾਂ, ਹਜੇ ਕੀਤੇ ਨਹੀਂ ਆ, ਕੀਤੇ ਨਹੀਂ
ਤੇਰਾ ਤੇ ਇਰਾਦਾ ਮੇਰੇ ਪਿੱਛੇ ਨੂੰ ਪਤਾ ਨੀ ਲੱਗਦਾ।
ਨੀ ਜਾ ਟੱਕੀਆਂ ਰਹਿਣ ਦੇ, ਮੁੰਡਾ 4 ਦਿਨ ਗਿਆ, ਤੇਰੇ ਕੋਲ ਕਿਤੇ ਰੋਟੀ ਨਹੀਂ ਖਵਾਲੀ ਗਈ।
ਹਜੇ।
ਰੋਜ਼ ਤੂੰ ਮੈਨੂੰ ਫੋਨ ਕਰਦੀ ਰਹੀ, ਦੀਦੀ ਇਹਦੀ ਪੜ੍ਹਾਈ ਖਰਾਬ ਹੋਣ ਡਈ, ਦੀਦੀ ਇਹਦੀ ਪੜ੍ਹਾਈ ਖਰਾਬ ਹੋਣ ਡਈ, ਰੋਟੀ ਪਕਾਉਣ ਦੀ ਮਾਰੀ। ਨਹੀਂ ਅਜੇ ਤੇ ਮੇਰੀ ਮਾਂ ਦਾ ਹੀ ਸਭ ਕੁਛ ਆ, ਭਰਾ ਦਾ ਹੀ, ਤੈਨੂੰ ਦੋ ਫੁਲਕੇ ਲਾਉਂਦੀ ਨੂੰ ਭਾਰ ਆ ਚਲੇ ਉੱਤੇ।
ਤੂੰ ਤਾਂ ਕਿਤੇ ਨਿਆਣੇ ਨੂੰ ਕਿਤੇ ਦਾਦੀ ਲਾਗੇ ਨੀ ਕਿਤੇ ਬਹਿਣ ਦਿੰਦੀ, ਕਿਤੇ ਦਾਦੇ ਲਾਗੇ ਨੀ ਬਹਿਣ ਦਿੰਦੀ। ਜੇ ਕਿਤੇ ਭੂਆ ਆਉਂਦੀ ਕਿਤੇ ਉਹਨੂੰ ਨੀ ਤੂੰ ਮਿਲ ਦਿੰਦੀ। ਮੈਂ ਕਦੇ ਕੀਤਾ ਮੁੰਡੇ ਨੂੰ ਏਦਾਂ?
ਫੇਰ ਆ ਗਈ ਨਾ ਸੱਚਾਈ ਉੱਥੇ ਹੀ। ਸੱਸ ਫੋਨ ਕਰਦੀ ਸੀ ਮੇਰੀ ਤੇ ਫੇਰ ਹੀ ਤੈਨੂੰ ਇਹਨਾਂ ਗੱਲਾਂ ਦਾ ਪਤਾ ਲੱਗਾ, ਤੈਨੂੰ ਓਦਾਂ ਕਿੱਦਾਂ ਪਤਾ ਲੱਗਣਾ ਸੀ?
ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ।
ਤੁਹਾਡੀਆਂ ਕੁੰਡੀਆਂ ਅੜਦੀਆਂ ਦੋਵਾਂ ਦੀ ਗੱਲਾਂ ਤੁਸੀਂ ਕਰਦੀਆਂ ਹੀ ਹੋ, ਨਨਾਣ ਭਰਜਾਈ ਵੀ ਕਰਦੀਆਂ ਹੋਣੀਆਂ। ਜਾਂ ਤੁਰੀ ਜਾਓ ਚੁੱਪ ਕਰਕੇ, ਮੈਨੂੰ ਗੁੱਸਾ ਨਾ ਚੜਾਈ ਜਾ।
ਮੈਂ ਤਾਂ ਚਲੀ ਜਾਣਾ ਵਾ, ਮੈਨੂੰ ਨਾ ਕਿਸੇ ਨੇ ਫੋਨ ਕੀਤਾ ਤੇ ਨਾ ਮੈਂ ਕਿਸੇ ਦੀਆਂ ਗੱਲਾਂ 'ਚ ਆਈ ਆ।
ਆਹੋ, ਫੇਰ ਤੈਨੂੰ ਇਹ ਕਿੱਦਾਂ ਪਤਾ ਲੱਗ ਗਿਆ ਵੀ ਪੋਤੇ ਨੂੰ ਲਾਗੇ ਨਹੀਂ ਜਾਣ ਦਿੰਦੀ ਉਹਦੇ?
ਤੇ
ਤੈਨੂੰ ਬਹੁਤ ਪਤਾ ਵਾ।
ਤਾਂ ਹੀ ਤਾਂ ਤੂੰ ਮੁੰਡਾ ਉੱਥੇ ਕੱਢ ਛੱਡਿਆ, ਫਿਰ ਇਹੀ ਕੰਮ ਕਰਦੀ ਰਹੀ ਹੋਣੀ ਮਗਰੋਂ ਮੇਰੇ ਹਿਸਾਬ ਨਾਲ ਫਿਰ।
ਕਰਦੀ ਰਹੀ ਆ, ਤੂੰ ਵੱਡੀ ਸਿਆਣੀ ਆਈ।
ਆ ਚੱਲ ਠੀਕ ਆ, ਮੰਮੀ ਬਾਹਰ ਚਲ ਗਈ ਆ, ਮੈਂ ਵੀ ਜਾ, ਮੰਮੀ ਬਾਹਰ ਖਲੋਤੀ ਹੋਣੀ ਫਿਰ। ਕਰ ਆਪਣੀਆਂ ਮਰਜ਼ੀਆਂ, ਅਸੀਂ ਤਾਂ ਨਹੀਂ ਖੜਨਾ। ਸਾਡੇ ਕੋਲ ਭਾਵੇਂ ਛਿੱਤਰ ਖਾ ਤੇ ਭਾਵੇਂ ਜੋ ਮਰਜ਼ੀ ਕਰ।
ਗਾਂਹ ਜਾ, ਜਾ ਤੁਰੀ ਜਾ, ਮੇਰਾ ਸਿਰ ਨਾ ਖਾ ਚੰਗਾ, ਤੂੰ ਤੇ ਸਿਰ ਪੀੜੀ ਲਾਤੀ ਮੇਰੇ।
ਚੰਗਾ ਭੈਣਾ, ਤੇਰੇ ਨਾਲ ਨੀ ਕੋਈ ਵਾਰੇ ਆ ਸਕਦਾ।
ਦੀਦੀ ਖਲੋ ਜਾਓ, ਚਾਹ ਚੂਹ ਬਣਾਉਣੀ ਪੀ ਕੇ ਜਾਇਓ।
ਨਹੀਂ ਚਾਹ ਕੀ ਪੀਣੀ, ਚਾਹ ਬਥੇਰੀ ਪਿਆਲ ਦਿੱਤੀ ਤੇਰੀ ਭਾਬੀ ਨੇ।
ਬਰਫੀਆਂ ਲਿਆ ਕੇ ਖਵਾ ਇਹਨਾਂ ਨੂੰ ਤੇ।
ਮੈਂ ਇਸ ਧੀ ਦੇ ਕੋਲ ਬੜੇ ਚਾਅ ਦੇ ਨਾਲ ਆਈ ਸੀ, ਧੀ ਨੇ ਤੇ ਮੇਰੇ ਸਾਰੇ ਚਾਅ ਮਲਾ ਮੁਕਾ ਹੀ ਦਿੱਤੇ। ਮੇਰੀਆਂ ਤੇ ਲੱਤਾਂ ਕੰਬੀ ਜਾਂਦੀਆਂ। ਮੈਂ ਕੁੜਮਾਚਾਰੀ ਦੇ ਵਿੱਚ ਆਈ ਹਾਂ ਤੇ ਵੇਖੋ ਇਹਨੇ ਕੀ ਕੰਮ ਕੀਤੇ ਹੈਂ।
ਮਾਸੀ ਜੀ, ਦੀਦੀ ਗੱਲ ਤੇ ਸੁਣੋ, ਖਲੋ ਤੇ ਜਾਓ।
ਵੇਖਾਂ ਕਿੱਡੀ ਵੱਡੀ ਹੇਜਲੀ ਆ ਉਹਨਾਂ ਦੀ। ਜਦੋਂ ਮੈਨੂੰ ਨਹੀਂ ਪਰਵਾਹ ਕੋਈ ਵੀ, ਤੂੰ ਬੜੀ ਮਗਰ ਉਹਨਾਂ ਦੇ ਟੱਪਦੀ ਜਾਨੀ ਆਵਾਜ਼ਾਂ ਮਾਰਨ। ਖਬਰਦਾਰ ਜੇ ਆਵਾਜ਼ ਮਾਰੀ ਉਹਨਾਂ ਨੂੰ, ਮੈਨੂੰ ਨਹੀਂ ਪਰਵਾਹ ਹੈਗੀ ਮਾਸਾ ਜੀ ਨੇ ਜਾਂਦੀਆਂ ਤੇ ਜਾਣ ਦੇ, ਪਰ ਮੇਰਾ ਜੀ ਕਰਦਾ ਤੇਰੇ ਚਪੇੜ ਕੱਸ ਕੇ ਮਾਰਾਂ। ਜਿੰਨਾ ਕਸੂਰ ਤੁਹਾਡਾ, ਹੁਣ ਸੌਖੀਆਂ ਰਹੀਆਂ ਹੀ ਹੋ। ਭਰਾ ਵੀ ਛਡਾਇਆ ਤੇ ਹੁਣ ਮੇਰੀ ਮਾਂ ਪਿਓ ਵੀ ਭਰਜਾਈ ਛਡਾ ਦਿੱਤੀ ਆ।
ਚਪੇੜਾਂ ਵੱਟਦੀ ਆ ਨਾ ਹੁਣ ਵੱਟ।
ਤੇ ਮੈਂ
ਮੈਂ ਉੱਥੇ ਅੰਦਰ ਹੀ ਨਾ ਤੇ ਮਾਰਾਂ ਚਪੇੜ ਮਾਰ, ਜੇ ਤੇਰਾ ਨਾ ਨਾ ਹੱਥ ਤੋੜ ਕੇ ਤੇ ਵੇਖੀ ਤੇਰਾ ਮੈਂ ਭੰਨਿਆ ਇਹਦਾ ਜਿਹੜੇ ਬਾਂਹ ਚੁੱਕਦੀ ਆ ਤੇ ਫੇਰ ਤੂੰ ਕੀ ਯਾਦ ਕਰੇਂਗੀ।
ਅੱਛਾ,
ਆਹੋ,
ਸਾਡੀ ਤੇ ਰਿਸ਼ਤੇਦਾਰੀ, ਸਾਨੂੰ ਤੇ ਸ਼ਰਮ ਆਉਣ ਡਈ ਆ ਵੀ ਕੀ ਅਗਲੀਆਂ ਜਾ ਕੇ ਤੇ ਕਹਿਣਗੀਆਂ।
ਇਹਨੂੰ ਕੋਈ ਹੈ ਵਾ?
ਤੇਰੀ ਰਿਸ਼ਤੇਦਾਰੀ ਬਣੀ ਹੁਣ, ਮੇਰੀ ਪਹਿਲਾਂ ਹੀ ਰਿਸ਼ਤੇਦਾਰੀ, ਪਰ ਜਿੰਨੀ ਚੁੱਕਣਾ ਦਿੰਦੀ ਰਹੀ ਫੋਨ ਦੇ ਉੱਤੇ ਉਹਨਾਂ ਨੂੰ ਦਿੰਦੀ ਰਹੀ ਆ, ਉਹ ਕੋ ਅੱਜ ਉਹ ਕਰਕੇ ਚਲ ਗਈ ਆ।
ਮੈਨੂੰ ਨੀ ਭਾਬੀ ਜੀ ਆਦਤ ਹੈਗੀ ਵੀ ਕਿਸੇ ਨੂੰ ਚੁੱਕਣਾ ਦੇਣ ਦੀ ਵੀ। ਅਸੀਂ ਤੇ ਸਭ ਦਾ ਭਲਾ ਹੀ ਮੰਗਦੇ ਆਂ, ਅਸੀਂ ਤੁਹਾਡੇ ਵਾਲੇ ਕੰਮ ਨੀ ਕਰਦੇ।
ਬਹੁਤ ਨਹੀਂ ਆਹ ਤੇ ਬੜੀਆਂ ਅੱਜ ਖੁਸ਼ ਹੋਣੀਆਂ, ਬਹੁਤ ਖੁਸ਼ ਹੋਣੀਆਂ ਵੀ ਮਾਂ ਵੀ ਚਲ ਗਈ ਰੁੱਸ ਕੇ ਤੇ ਭਰਜਾਈ ਵੀ ਚਲ ਗਈ। ਤੇ ਖਬਰਦਾਰ ਜੇ ਮੇਰੇ ਘਰੋਂ ਬਾਹਰ ਹੋਏ ਤਾਂ ਮੈਂ ਦੱਸੀ ਜਾਨੀ ਤੈਨੂੰ ਮੈਂ।
ਤੇਰਾ ਘਰ ਪਹਿਲਾਂ ਬਣ ਗਿਆ ਸੀ, ਤੂੰ ਹੁਣ ਘਰ ਰਹਿੰਦਾ ਵਾ? ਤੂੰ ਤੇ ਉਹ ਗੱਲ ਇਹ ਵੀ ਲਾਤਾ ਬਿਲੇ ਇਹਦੇ ਜੋਗੀ ਨਹੀਂ। ਤੂੰ ਤੇ ਹੁਣ ਜਾਪਦਾ ਕੱਖਾਂ ਦੀ ਕੁੱਲੀ ਬੰਨ ਕੇ ਬਵੇਂਗੀ। ਤੂੰ ਉਹਨਾਂ ਦੇ ਸਾਹਮਣੇ ਕਹਿ ਵੀ ਦਿੱਤਾ ਵਾ।
ਵੇਖਾਂਗੇ।
ਵੀ ਮੈਂ ਤਰਪਾਲ ਬੰਨ੍ਹ ਕੇ ਪੈਣਾ, ਤੇ ਤੈਨੂੰ ਆਪਣੀਆਂ ਕਰਤੂਤਾਂ ਦਾ ਪਤਾ ਹੀ, ਤਾਂ ਹੀ ਤੂੰ ਕਿਹਾ ਵਾ।
ਆਵੇ ਤੁਹਾਡੇ ਗਾੜੀ ਮੈਂ ਜੋੜੇ ਹੱਥ, ਮੇਰਾ ਸਿਰ ਨਾ ਖਪਾਓ, ਜਾਂ ਚਲੇ ਜਾਓ ਮੇਰੇ ਲਾਗੋਂ, ਚਲ ਜਾਓ, ਨਹੀਂ ਤੇ ਮੈਂ ਤੁਹਾਡੇ ਸਿਰ ਚੜ੍ਹ ਕੇ ਕੋ ਖਾ ਕੇ ਮਰ ਜਾਣਾ ਈ ਓ। ਫੇਰ ਨਾ ਆਖਿਓ।
ਮਰ ਜਾ, ਤੇਰੇ ਵਰਗੇ ਕਈ ਮਰਦੀਆਂ ਫਿਰਦੀਆਂ, ਮਰਦੀ ਵੀ ਨਹੀਂ ਤੂੰ ਤਾਂ ਖਰੇ ਕਿੰਨਿਆਂ ਨੂੰ ਲੈਣਾ ਵਾ।
ਚੱਲ ਤੁਰੀਏ ਚੁੱਪ ਕਰਕੇ।
ਤੁਰੀਆਂ ਜਾ ਚੁੱਪ ਕਰਕੇ, ਜਾਂ ਇਹ ਸੱਚ ਆਖਾਂ ਤੇ ਭੱਜਣ ਖਾਖਾਂ, ਡਰਦੀ ਸੱਚ ਨਾ ਆਖਾਂ, ਉਹ ਗੱਲ ਤੇਰੀ ਆ। ਨਾ ਤੂੰ ਮਾਂ ਨੂੰ ਵਾਰੇ ਆਉਣ ਦਿੱਤਾ, ਨਾ ਭਰਜਾਈ ਨੂੰ ਆਉਣ ਦਿੱਤਾ, ਨਾ ਤੂੰ ਸਾਨੂੰ ਵਿਹੜੇ 'ਚ ਵੜਨ ਦਿੰਨੀ ਆ। ਇਹੋ ਗੱਲਾਂ ਤੇਰੇ 'ਚ ਰਹਿ ਗਈਆਂ, ਹੋਰ ਤਾਂ ਨਹੀਂ ਕੋਈ ਕਰਤੂਤ।
ਹਾਏ ਹਾਏ, ਆ ਤੇ ਨਾ ਉਲਟ ਹੀ ਹੋ ਗਿਆ। ਕੀ ਆਂਦੇ ਹੁੰਦੇ ਸਿਆਣੇ, ਦੀਨ ਦੁਨੀਆ ਹੀ ਉਲਟ ਗਈ ਆ। ਮੇਰਾ ਤੇ ਰਿਹਾ ਵੀ ਕੱਖ ਨਾ, ਕਾਗਜ਼ ਵੀ ਗਏ ਹੱਥੋਂ ਤੇ ਮਾਂ ਪਿਓ ਵੀ ਸੁੱਟਿਆ। ਇਹ ਤੇ ਵੇਖ ਮਾਵਾਂ ਧੀਆਂ ਏਡੀਆਂ ਚਲਾਕ ਨਿਕਲੀਆਂ, ਪਤਾ ਨਹੀਂ ਕਿਹੜੇ ਵੇਲੇ ਮੇਰੀ ਮਾਂ ਨੂੰ ਤੇ ਭਰਜਾਈ ਨੂੰ ਫੋਨ ਕਰ ਲਿਆ, ਕਿਤੇ ਮੇਰੇ ਕੰਨ ਆਵਾਜ਼ ਨਹੀਂ ਪੈਣ ਦਿੱਤੀ ਵੀ ਅਸੀਂ ਉੱਥੇ ਫੋਨ ਕੀਤਾ, ਤੇ ਉਹ ਵੀ ਉਸੇ ਵੇਲੇ ਆ ਗਈਆਂ ਵਾ ਵੀ ਇਹਨਾਂ ਦੀ ਸੁਣਨ ਵੀ ਪਤਾ ਨਹੀਂ ਕਿਉਂ ਫੋਨ ਆਇਆ, ਤੇ ਤੁਸੀਂ ਮੈਨੂੰ ਤੇ ਪੁੱਛ ਲਓ ਵੀ ਤੇਰੀ ਸੱਸ ਜਾਂ ਤੇਰੀ ਨਨਾਣ ਫੋਨ ਕਰਨ ਡਈ ਆ ਵੀ ਅਸੀਂ ਆਈਏ ਜਾਂ ਨਾ ਆਈਏ। ਹੱਦ ਹੀ ਕਰਕੇ ਸੁੱਟਤੀ ਆ। ਚੱਲ ਕੋਈ ਗੱਲ ਨਹੀਂ, ਕੋਹ ਇਹਨਾਂ ਕੋ ਮਾੜੀ ਚੰਗੀ ਨਿਕਲ ਗਈ ਤੇ ਕੋਹ ਮੇਰੇ ਕੋ ਨਿਕਲ ਗਈਆਂ। ਇਹਨਾਂ ਤੇ ਬੜਾ ਜ਼ੋਰ ਲਾਇਆ ਸੀ ਵੀ ਇਹਨਾਂ ਦਾ ਇਹਦਾ ਮਾਂ ਪਿਓ ਸੁੱਟ ਜੇ, ਪਰ ਮਾਂ ਪਿਓ ਤੇ ਨਹੀਂ ਮੈਂ ਆਪਣਾ ਛੱਡਦੀ, ਫੇਰ ਵੀ ਮੇਰਾ ਖੂਨ ਦਾ ਰਿਸ਼ਤਾ ਵਾ। ਮੈਂ ਵੀ ਰਾਜ ਵਾਂ, ਹੁਣ ਮੈਂ ਵੀ ਨੀ ਗੀ ਝੁਕਦੀ। ਹੁਣ ਨਾ ਪੁਲਿਸ ਰਿਪੋਰਟ ਕਰਦੀ ਆ ਤੇ ਦਲਜਿੰਦਰ ਨੂੰ ਫੜਾਉਣੀ ਆ ਤੇ ਕਾਗਜ਼ ਆਪਣੇ ਲੱਭਦੀ ਆ, ਤੇ ਨਾਲੇ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕਾਗਜ਼ ਵੀ ਮੇਰੇ ਹੱਥ 'ਚ ਆ ਜਾਣਗੇ ਤੇ ਮੈਂ ਆਪਣੇ ਮਾਂ ਪਿਓ ਨੂੰ ਵੀ ਮਿਲਣਾ। ਇਹਨਾਂ ਦੇ ਤੇ ਕਹਿਣ ਦਾ ਇਹੋ ਹੀ ਭਾਅ ਨਾ ਵੀ ਇਹਦਾ ਹੁਣ ਮਾਂ ਪਿਓ ਵੀ ਸੁੱਟ ਗਿਆ ਨਾ, ਉਹ ਫੇਰ ਹੀ ਮੇਰਾ ਖੂਨ ਦਾ ਰਿਸ਼ਤਾ, ਮੇਰੇ ਭਰਾ ਭਰਜਾਈ ਤਾਂ ਮੇਰੇ ਹੀ ਰਹਿਣੇ ਆ, ਕਿਸੇ ਦੇ ਨਹੀਂ ਬਣ ਜਾਣੇ ਉਹ।
ਤੁਸੀਂ ਗੁੰਗ ਵੱਟਾ ਜਿਹਾ ਹੋ ਕੇ ਇੱਥੇ ਖਲੋਤੇ ਸੀ, ਤੁਹਾਡੇ ਕੋਲ ਕੁਛ ਨਹੀਂ ਹੁੰਦਾ, ਇੰਨਾ ਕੁਛ ਬਣ ਡਿਆ ਵਾ।
ਚੱਲ ਨਾ ਖੱਪ ਮੰਮੀ ਇੰਨਾ। ਉਦੋਂ ਦੀ ਖਪਣ।
ਤੂੰ ਇੰਨਾ ਬੋਲਣ ਡਈ, ਤੇਰੇ ਕਹੇ ਦਾ ਨਹੀਂ ਅਸਰ ਹੋਣ ਡਿਆ ਤੇ ਮੇਰੇ ਕਹੇ ਦਾ ਹੋ ਜਾਊਗਾ। ਚੱਲ ਉੱਥੇ ਮੰਜੇ ਤੇ।
ਜਾਨੀ ਆ, ਚਲੋ ਆਓ ਤੁਹਾਨੂੰ ਦੱਸਾਂ ਤਾਂ ਉਹਦੀਆਂ ਸਾਰੀਆਂ ਕਰਤੂਤਾਂ ਜਿਹੜੀਆਂ ਜ਼ਾਹਰ ਹੋਈਆਂ ਵਾ।
ਅੱਜ ਕਿਹੜੀਆਂ ਕਰਤੂਤਾਂ ਕਰਤੀਆਂ ਜਿਹੜੀਆਂ ਜ਼ਾਹਰ ਹੋ ਗਈਆਂ ਵਾ?
ਚੱਲ ਚਲੋ ਬਹੋ ਇੱਥੇ। ਏ
ਬਹੁਤ ਤੁਸੀਂ ਤੇ ਮੈਂ ਤੁਹਾਨੂੰ ਪਾਣੀ ਘੁੱਟ ਲਿਆ ਕੇ ਦਵਾਂ।
ਏ, ਪਾਣੀ ਖਣੋ, ਮੈਂ ਕਿਤੇ ਨਹੀਂ ਮਰ ਚੱਲੀ। ਜਿਹੜੀ ਉਦੋਂ ਦੀ ਸਾਨੂੰ ਸਤਾਉਣ ਡਈ, ਖਪਾਉਣ ਡਈ ਸੀ ਨਾ, ਉਹ ਸਾਰੇ ਕਾਗਜ਼ ਅੱਜ ਉਹਦੇ ਕੋਲੋਂ ਨਿਕਲੇ ਈ ਓ। ਤੇ ਫੇਰ ਵੀ ਉਹਨੇ ਆਪਣੀ ਮਾਂ ਦੇ ਸਾਹਮਣੇ ਵੀ ਨੀ ਪੈਰਾਂ ਤੇ ਪਾਣੀ ਪਾਣ ਦਿੱਤਾ। ਆਂਦੀ ਵੀ ਮੈਨੂੰ ਪਤਾ ਹੀ ਨਹੀਂ ਵੀ ਸੂਟ ਚ ਕਾਗਜ਼ ਕਿੱਦਾਂ ਆ ਗਏ ਆ। ਤੇ ਸੱਚੀ ਕੀ, ਉਹ ਮੈਂ ਤਾਂ ਨਹੀਂ ਕਿਸੇ ਦੇ ਘਰ ਰੱਖ ਆਈ, ਜਿਹੜੀ ਸੂਟ ਰੱਖ ਕੇ ਆਈ ਆ, ਇਹ ਲੈ ਕੇ ਫੇਰ ਹੀ ਵਿੱਚ ਰੱਖ ਕੇ ਆਈ ਸੀ ਨਾ।
ਸੱਚੀ? ਆਹੋ, ਹੁਣ ਸਾਨੂੰ ਸੁਪਨਾ ਆਉਣਾ ਸੀ ਵੀ ਉਹ ਵੀ ਅਗਲੀ ਸੂਟ ਦੇ ਕੇ ਆਈ ਹੈ ਤੇ ਉੱਥੇ ਸਾਨੂੰ ਕੀ ਪਤਾ ਲੱਗਣਾ ਸੀ ਜੇ ਉਹ ਨਾ ਦੱਸਦੀ ਤੇ।
ਅੱਜ ਆਪਣੀ ਮਾਂ ਨੂੰ ਵੀ ਇਹਨੇ ਕਹਿਤਾ ਵਾ ਵੀ ਤੁਸੀਂ ਮੇਰੇ ਘਰ ਨਹੀਂ ਇਦੋਂ ਗਾਂਹ ਵੜਨਾ।
ਹਾਂ।
ਜੋ ਸਾਨੂੰ ਆਂਦੀ ਸੀ ਨਾ, ਉਹੋ ਹੀ ਉਹਨਾਂ ਨੂੰ ਕਹਿਤਾ। ਭਰਜਾਈ ਨੂੰ ਵੀ ਕਹਿਤਾ ਵਾ ਤੇ ਮਾਂ ਨੂੰ ਵੀ ਕਹਿਤਾ, ਮੇਰੇ ਵੱਲੋਂ ਤੁਸੀਂ ਅੱਜ ਗਈਆਂ, ਮੈਨੂੰ ਨੀ ਪੇਕਿਆਂ ਦੀ ਲੋੜ।
ਉਹ ਇੰਨੀ ਤੇਜ਼ ਜ਼ਬਾਨ ਏ, ਕਰੂਗੀ ਕੀ? ਮੈਨੂੰ ਤੇ ਇਹਦੀ ਨਹੀਂ ਸਮਝ ਲੱਗਣ ਡਈ, ਕੀ ਕਰੂਗੀ, ਕਿ ਇਹਨੂੰ ਮਿਲਣਾ ਕਿਹਨੂੰ ਆ?
ਸਾਨੂੰ ਨੀ ਪਤਾ ਇਹਨੇ ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ। ਜਿੱਦਾਂ ਸਾਡੇ ਨਾਲ ਕਰਦੀ, ਅਸੀਂ ਤੇ ਆਹਨੇ ਸਾਡੇ ਨਾਲ ਹੀ ਕਰਦੀ ਆ। ਇਹਨੇ ਤੇ ਕਦੇ ਮਾਂ ਨੂੰ ਨੀ ਕੂਣ ਦਿੱਤਾ, ਭਰਜਾਈ ਨੂੰ ਨੀ ਕੂਣ ਦਿੱਤਾ, ਉਹਨਾਂ ਨੂੰ ਕਿਤੇ ਕੱਖਾਂ ਤੋਂ ਹੌਲੀਆਂ ਕਰਕੇ ਘਲਾ ਦਿੱਤਾ ਵਾ। ਵਿਚਾਰੀਆਂ ਇੰਨੀਆਂ ਸ਼ਰਮਿੰਦੀਆਂ ਹੋ ਕੇ ਗਈਆਂ ਵੀ ਕੋਈ ਹਿਸਾਬ ਹੀ ਨਹੀਂ।
ਮੈਂ ਕਵਲ ਕੋਲੋਂ ਮੇਜਰ ਨੂੰ ਨਾ ਫੋਨ ਲਵਾਵਾਂ ਫੇਰ।
ਨਹੀਂ, ਲਵਾਉਣਾ ਹੀ ਪੈਣਾ ਵਾ ਫਿਰ, ਏਦਾਂ ਅਸੀਂ ਕਿੰਨਾ ਕੁ ਚਿਰ ਇਹਦੀਆਂ ਸੁਣਨੀਆਂ ਵਾ? ਉਹਨੂੰ ਤੇ ਪਤਾ ਲੱਗੇ ਇਹਦੀਆਂ ਗੱਲਾਂ ਦਾ।
ਹਾਏ ਰੱਬਾ, ਲੈ ਪਾਣੀ ਪੀ ਘੁੱਟ।
ਆ ਵੀ ਇਹਨੂੰ ਤੇ ਪਤਾ ਲੱਗੇ। ਕਵਲ, ਹੁਣ ਨੀ ਸਾਡੇ ਕੋਲ ਗੱਲਾਂ ਜਰੀਆਂ ਜਾਂਦੀਆਂ। ਤੂੰ ਲਾ ਮੇਜਰ ਨੂੰ ਫੋਨ, ਉਹਨੂੰ ਸਾਰੀਆਂ ਹੀ ਗੱਲਾਂ ਦੱਸ ਦਈਏ, ਜੋ ਉਹਨੇ ਕਰਨਾ ਕਰ ਲਵੇ।
ਕੋਈ ਨਹੀਂ ਮੰਮੀ ਜੀ, ਲਾ ਦਿੰਦੀ ਆ। ਅੱਗੇ ਤੇ ਮੈਂ ਤੁਹਾਨੂੰ ਮਨਾ ਕਰਦੀ ਸੀ, ਪਰ ਨਾ ਹੁਣ ਸਿਰੋਂ ਪਾਣੀ ਡੈਡੀ ਜੀ ਲੰਘ ਗਿਆ ਵਾ।
ਮੈਂ ਤੇ ਆਪ ਹੈਰਾਨ ਹੋਇਆ ਵਾਂ, ਕੀ ਕਰਾਂ ਤੇ ਕੀ ਨਾ ਕਰਾਂ।
ਉਹ ਗੱਲ ਅਸੀਂ ਚਾਹੁੰਦੇ ਸੀ ਸਾਨੂੰ ਹੀ ਏਦਾਂ ਬੋਲਦੀ ਆ, ਤੇ ਅੱਜ ਵੇਖ ਹੀ ਲਿਆ ਨਾ, ਕੋਈ ਆਪਣੀ ਮਾਂ ਨੂੰ ਨੀ ਚੱਜ ਨਾਲ ਬੋਲੀ, ਕੋਈ ਭਰਜਾਈ ਨੂੰ ਨੀ ਬੋਲੀ ਵੀ ਕਿੱਦਾਂ ਦੀ, ਜਿੱਦਾਂ ਦੇ ਇਹ ਕੋਈ ਆ, ਉਹਨੇ ਵੀ ਉਹ ਗੱਲਾਂ ਜਾ ਕੇ ਤੇ ਆਪਣੀ ਸੱਸ ਨਾਲ ਕਰਨੀਆਂ ਵਾ, ਉਹਨੇ ਆਪਣੇ ਘਰ ਨਹੀਂ ਕਰਨੀਆਂ ਹੁਣ।
ਭਈ ਅਗਲੀ ਨੇ ਤੇ ਕਰਨੀਆਂ ਹੀ ਆ।
ਇਹ ਆਪਣੀ ਵੱਲੋਂ ਢੱਕਣ ਢੱਕਦੀ ਸੀ, ਉਦੋਂ ਦੀ ਕੋਈ ਦੱਸਦੀ ਨਹੀਂ ਸੀ ਗੱਲ ਜਾ ਕੇ, ਤੇ ਅੱਜ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ।
ਮੰਮੀ ਜੀ, ਉੱਠੋ, ਘੁੱਟ ਮੈਨੂੰ ਦੁੱਧ ਦਿਓ ਗਰਮ ਕਰਕੇ।
ਦੱਸ ਤੂੰ ਨਿਆਣਾ ਵਾ? ਦੁੱਧ ਉੱਥੇ ਗਰਮ ਕਰਕੇ ਤੇ ਰਸੋਈ 'ਚ ਪੀ ਲੈ, ਮੰਮੀ ਕਿਹੜੀ ਇੱਥੇ ਲੈ ਕੇ ਬੈਠੀ ਲਾਗੇ ਦੁੱਧ ਹੀ ਕੱਢਣੀ।
ਮੰਮੀ ਜੀ, ਅਜੇ ਟੈਸਟ ਬੜੇ ਮਿਲੇ ਆ, ਏਦਾਂ ਕਰੋ ਦੁੱਧ ਮੈਨੂੰ ਲੈ ਦਿਓ ਗਰਮ ਕਰਕੇ। ਅੱਜ ਮੇਰੇ ਹਿਸਾਬ ਨਾਲ 11-12 ਮੈਨੂੰ ਵੱਜ ਜਾਣੇ ਟੈਸਟ ਯਾਦ ਕਰਦੇ ਕਰਦੇ ਹੀ।
ਜਾ, ਜਾ ਕੇ ਤੇ ਪੀ ਲਾ, ਤੇ ਮੰਮੀ ਨੇ ਕਹਿਣਾ ਵੀ ਤੈਨੂੰ ਗਰਮ ਕਰਕੇ ਦੇਣਾ, ਵਿੱਚ ਕੁਝ ਹੋਰ ਪਾ ਕੇ ਦੇਣਾ, ਤੇ ਜੇ ਤੂੰ ਆਪੇ ਗਰਮ ਕਰਕੇ ਪੀ ਲਾ ਜਾ ਕੇ।
ਉਦਾਂ ਤੁਸੀਂ ਨਾ ਗਵਾਂਢੀਆਂ ਘਰ ਜਾ ਕੇ ਨਾ ਗੱਲਾਂ ਕਰਨ ਨੂੰ ਚੰਗੇ ਭਲੇ ਆ, ਮੈਨੂੰ ਇੱਕ ਦੁੱਧ ਨਹੀਂ ਦੇ ਸਕਦੇ ਗਰਮ ਕਰਕੇ?
ਵੇ ਜਾ ਵੇ, ਨਾ ਸਤਾ ਮੈਨੂੰ, ਮੇਰੇ ਤੇ ਅੱਗੇ ਬੜੀ ਸਿਰ ਪੀੜ ਹੋਣ ਡਈ ਆ।
ਉਦੋਂ ਨਹੀਂ ਹੁੰਦੀ ਕਿ ਗਵਾਂਢੀਆਂ ਘਰ ਜਾ ਕੇ ਚੁਗਲੀਆਂ ਲਾਉਂਦੇ ਦਾਦੀ ਦੀਆਂ।
ਮੈਂ ਦਾਦੀ ਦੀ ਚੁਗਲੀਆਂ ਕਦੀ, ਤੂੰ ਵੀ ਦਾਦੀ ਦਾ ਬਣਿਆ ਰਹਿਣਾ ਵਾ। ਮੈਂ ਚਵਲਾਂ ਬੜੀਆਂ ਤੇਰੇ ਦੁਆਲੇ ਫੇਰਨੀਆਂ, ਵਾਰ-ਵਾਰ ਉਹਨਾਂ ਦਾ ਨਾਂ, ਉਹਨਾਂ ਦੀ ਟੈਨਸ਼ਨਾਂ ਤੇ ਨਖੱਤਿਆ ਮੈਂ ਅੱਗੇ ਬਿਮਾਰ ਪੈ ਗਈ ਆ, ਉਹਨਾਂ ਤੇ ਮੇਰਾ ਰਹਿਣ ਨਹੀਂ ਦਿੱਤਾ ਕੱਖ ਵੀ।
ਤੁਸੀਂ ਤੇ ਉਹਨਾਂ ਨੂੰ ਬਿਮਾਰ ਕਰਤਾ ਵਾ।
ਉਹਨਾਂ ਨੂੰ ਕਾਹਦਾ ਕੀਤਾ, ਉਹਨਾਂ ਤੇ ਮੈਨੂੰ ਕੀਤਾ ਵਾ।
ਲੜ ਲੜ ਕੇ ਉਹਨਾਂ ਨੂੰ ਬੰਜਰ ਪਾਤਾ ਤੁਸੀਂ।
ਜਾ ਚੁੱਪ ਕਰਕੇ ਤੁਰਿਆ ਜਾ, ਜਾ, ਜਾ ਬਣਾ ਦੁੱਧ ਗਰਮ ਕਰਕੇ, ਨਾਲੇ ਮੈਨੂੰ ਵੀ ਦੇ ਘੁੱਟ ਕੁ।
ਤੁਸੀਂ ਪੀ ਲਓ ਆਪੇ, ਮੈਂ ਜਾਨਾ ਦਾਦੀ ਕੋਲ ਗਰਮ ਕਰਾਉਣਾ, ਨਾਲੇ ਭੂਆ ਆਈ ਆ।
ਬਹਿ ਚੁੱਪ ਕਰਕੇ, ਜੇ ਉਧਰ ਗਿਆ ਤੇ ਮੈਂ ਤੇਰੀ ਲੱਤਾਂ ਤੋੜ ਦੇਣੀਆਂ ਈ ਓ, ਵਾਰ-ਵਾਰ ਉਹਨਾਂ ਦਾ ਨਾਂ ਲਈ ਜਾਣਾ ਵਾ।
ਲੱਗਦਾ ਫੇਰ ਦਾਦੇ ਨਾਲ ਪੰਗਾ ਲਿਆ ਵਾ, ਤਾਂਹੋਂ ਸਿਰ ਬੰਨਿਆ ਵਾ।
ਵੀ ਉਹਨਾਂ ਦੇ ਤੇ ਬੇੜੀਆਂ ਚ ਅੱਗੇ ਵੱਟੇ ਪਏ ਆ, ਉਹਨਾਂ ਨੇ ਤੇ ਮੈਨੂੰ ਬਿਮਾਰ ਕੀਤਾ ਵਾ, ਹੋਰ ਤੂੰ ਵੀ ਮੇਰੇ ਲਾਗੇ ਆ ਕੇ ਬੋਲਣ ਲੱਗ ਪਿਆ ਵਾ।
ਮੰਮੀ ਜੀ, ਤੁਹਾਡੀ ਗਲਤੀ ਹੋਣੀ ਆ, ਹਰ ਵਾਰ ਨਾ ਤੁਹਾਡੀ ਗਲਤੀ ਹੁੰਦੀ ਆ, ਤੁਸੀਂ ਜਾਣ ਜਾਣ ਕੇ ਨਾ ਦਾਦੀ ਨੂੰ ਛੇੜਦੇ ਜਾ ਕੇ।
ਮੇਰੇ 'ਚ ਹੀ ਗਲਤੀ ਕੱਢੀ ਜਾ, ਉਹਨਾਂ 'ਚ ਨਾ ਕੱਢੀ। ਜੇ ਤੂੰ ਘਰ ਬਹਿੰਦਾ ਨਾ ਤੇ ਤੂੰ ਸੁਣਦਾ ਪਿਆ ਉਹਨਾਂ ਮੇਰੇ ਨਾਲ ਅੱਜ ਕੀਤਾ ਕੀ ਆ।
ਤੇ ਕੀਤਾ ਕੀ ਆ? ਕਿਤੇ ਜਾ ਕੇ ਉਹਨਾਂ ਦੇ ਫਾਹ ਲਿਆ ਨਾ ਜਾਣ ਕੇ ਹੀ।
ਮੈਂ ਨਹੀਂ ਫਾਹ ਲੈਂਦੀ, ਜਾ ਚੁੱਪ ਕਰਕੇ ਤੁਰਿਆ ਜਾ, ਮੇਰਾ ਸਿਰ ਨਾ ਖਾ। ਜੇ ਉੱਥੇ ਮੇਰੇ ਨਾਲ ਚਾਹ ਘੁੱਟ ਕੇ ਬਣਾ ਕੇ ਦੇ, ਤੂੰ ਆਪਣੇ ਹੱਥ ਦੁੱਧ ਗਰਮ ਕਰ ਲਾ ਤੇ ਮੈਨੂੰ ਕੋਈ ਨਾਲੇ ਕੋਈ ਗੋਲੀ ਵੇਖ ਕੇ ਦੇ ਸਿਰ ਪੀੜ ਦੀ। ਮੇਰਾ ਬਹੁਤ ਸਿਰ ਪੀੜ ਹੋਣ ਡਿਆ ਈ, ਉਹ ਪਾਟਣ ਡਿਆ ਈ ਮੇਰਾ ਸਿਰ ਹੁਣ।
ਆਹੋ, ਮੈਂ ਉੱਥੇ ਲੰਮੇ ਪੈ ਕੇ ਆਇਆ ਹੋਣਾ ਵਾ।
ਹੱਦ ਹੋ ਗਈ ਇਹਦੇ ਵਾਲੀ ਵੀ ਕਿਤੇ ਮੁੰਡੇ ਵਾਲੀ ਵੀ ਤੇ ਮੈਨੂੰ ਖਾ ਹੀ ਲਿਆ। ਉਹਨਾਂ ਦੇ ਗੁਣ ਬਸ ਗਾਉਂਦਾ ਹੀ ਰਹਿੰਦਾ ਵਾ, ਭੂਆ ਹੀ ਭੂਆ ਚਾਹੀਦੀ, ਪਤਾ ਨਹੀਂ ਕੀ ਇਹਦੇ ਸਿਰ 'ਚ ਪਾਤਾ ਵਾ ਇਹਨਾਂ ਨੇ ਵੀ।
ਡੈਡੀ ਜੀ, ਮੈਂ ਨਾ ਵੀਰ ਨੂੰ ਫੋਨ ਲਾ ਦਿੰਨੀ ਆ, ਪਰ ਮੈਨੂੰ ਡਰ ਬੜਾ ਲੱਗਦਾ ਵਾ, ਵੀਰ ਨਾਲ ਹਿਸਾਬ ਨਾਲ ਗੱਲ ਕਰਿਓ। ਇਹ ਨਾ ਹੋਵੇ ਵੀ ਪਰਦੇਸਾਂ 'ਚ ਬੈਠੇ ਆ ਤੇ ਗੁੱਸੇ 'ਚ ਆ ਕੇ ਨਾ ਬੰਦਾ ਕੋਈ ਗਲਤ ਕਦਮ ਨਾ ਮੰਮੀ ਠਾ ਲੇ ਤੇ ਅਸੀਂ ਐਵੇਂ ਮੁੜ ਕੇ ਪਛਤਾਈਏ ਵੀ, ਹੱਥਾਂ ਨੂੰ ਦੰਦੀਆਂ ਵੱਢੀਏ ਵੀ।
ਉਹ ਕਵਲ, ਮੈਂ ਐਡਾ ਨਿਆਣਾ ਤੇ ਨਹੀਂਗਾ ਜਿਹੜਾ ਵੀ ਐਵੇਂ ਉਹਨੂੰ ਵੀ ਵਾਹ ਯਾਦ ਗੱਲਾਂ ਕਰਨ ਡੈ ਪਊਂਗਾ। ਮੈਨੂੰ ਸਾਰਾ ਪਤਾ, ਪਰ ਫੋਨ ਲਾਉਣਾ ਵੀ ਜ਼ਰੂਰੀ ਆ। ਇਹਨੇ ਕੋਈ ਕਹਰ ਛੱਡੀ ਆ ਕਿਸੇ ਗੱਲ ਦੀ? ਕਿਹੜੀ ਗੱਲ ਆ ਜਿਹੜੀ ਇਹ ਨਹੀਂ, ਅਸੀਂ ਸਗੋਂ ਢੱਕਣ ਢੱਕਦੇ ਰਹੇ। ਇਹਨੇ ਜਿਹੜਾ ਕੰਮ ਨਹੀਂ ਕਰਨਾ ਉਹ ਵੀ ਕੀਤਾ ਸਾਡੇ ਨਾਲ। ਸ਼ੁਕਰ ਕਰੋ ਵੀ ਸਾਡੇ ਕਾਗਜ਼ ਬਚ ਗਏ ਆ, ਨਹੀਂ ਤੇ ਅਸੀਂ ਖਰਾ ਕਿੱਥੇ ਮੱਥੇ ਨੂੰ ਹਥੌੜਾ ਮਾਰਦੇ ਫਿਰਨਾ ਸੀ।
ਉਹ ਵੀ ਭਾਬੀ ਦੇ ਹੱਥ ਨਹੀਂ ਲੱਗੇ ਹੋਣੇ ਵੀ, ਨਹੀਂ ਤੇ ਭਾਬੀ ਨੇ ਘੱਟ ਨਹੀਂ ਕਰਨੀ ਮੰਮੀ ਉਹ ਵੀ।
ਨਹੀਂ ਪੁੱਤ, ਇਹ ਵੀ ਗੱਲ ਵਾ ਨਾ, ਵੀਰ ਤੇਰੇ ਨੇ ਵੀ ਕਹਿਣਾ ਵੀ ਮੈਂ ਘਰ ਚੋਂ ਨਹੀਂ ਸੀ, ਮੈਨੂੰ ਦੱਸਣਾ ਨਹੀਂ ਸੀ ਇਹਨਾਂ ਦਾ ਬਣਦਾ। ਉਹਨੂੰ ਦੱਸਣਾ ਜ਼ਰੂਰੀ ਆ, ਜੋ ਵੀ ਘਰ ਦੀ ਗੱਲ ਵਾ ਨਾ ਉਹਨੂੰ ਦੱਸਣੇ, ਹੌਸਲੇ ਨਾਲ ਦੱਸਾਂਗੇ, ਐਡੇ ਕਾਹਲੇ ਪੈਣ ਦੀ ਵੀ ਨਹੀਂ ਕੋਈ ਲੋੜ।
ਆਹੋ, ਤੁਸੀਂ ਤੇ ਫਿਰ ਇਹ ਵਾ ਵੀ ਲੱਕੋ ਫਾਹੇ ਆ ਜਾਂਦੇ ਆ। ਜੇ ਵੀਰ ਨਾਲ ਗੱਲ ਨਾ ਕੀਤੀ ਹੁਣ ਤੇ ਉਹਨਾਂ ਨੇ ਕਹਿਣਾ ਵਾ ਵੀ ਉਹਨਾਂ ਤੁਹਾਡਾ ਹੀ ਕਸੂਰ ਕੱਢਣਾ ਫੇਰ। ਭਾਬੀ ਨੂੰ ਫੇਰ ਨਹੀਂ ਕਹਿਣਾ, ਕਹਿਣਾ ਵੀ ਤੁਸੀਂ ਨਹੀਂ ਦੱਸ ਸਕਦੇ ਮੈਨੂੰ। ਏਦਾਂ ਤੁਸੀਂ ਟੈਨਸ਼ਨ ਨਾ ਲਓ, ਮੈਂ ਲਾਉਣੀ ਆ ਫੋਨ।
ਨਹੀਂ, ਟੈਨਸ਼ਨ ਕਾਹਦੀ ਲੈਣੀ?
ਆਪਣਾ ਹੀ ਡੈਡੀ ਨੇ ਬੀਪੀ ਵਧਾ ਲੈਣਾ ਵਾ।
ਪੁੱਤ, ਟੈਨਸ਼ਨ ਹੁੰਦੀ ਵੀ ਆ, ਹੁਣ ਕਿੰਨਾ ਖਪਦੀਆਂ ਗਈਆਂ ਤੇ ਮੈਂ ਕਿੰਨਾ ਖਪੀ ਆ। ਲੈ।